ਇਹ ਇਹ ਮਰਿਆਦਾ ਇਹ ਮਰਿਆਦਾ ਮਰਿਆਦਾ ਇਹ ਕਹਿੰਦੀ ਹੈ ਵੀ ਪੰਜ ਸਿੰਘ ਸਾਹਿਬਾਨ ਦੀ ਬਜਾਏ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਫੈਸਲਾ ਕਹਿਣ, ਉਹ ਬਾਕੀ ਉਹਨਾਂ ਨੂੰ ਐਂ ਮੰਨੀ ਜਾਣਾ, ਫਿਰ ਪੰਜ ਦੀ ਕੀ ਲੋੜ ਹੈ? ਇਹ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਬਸ ਅਸੀਂ ਬਾਦਲ ਦਲ ਦਾ ਉਹ ਹਾਲ ਕਰਾਂਗੇ ਜਿਹੜਾ ਸ਼ਿਵ ਸੈਨਾ ਦਾ ਹਾਲ ਕਰਿਆ। ਸ਼ਿਵ ਸੈਨਾ ਦਾ ਹਾਲ ਮਹਾਰਾਸ਼ਟਰ 'ਚ ਇਹ ਹਰਪ੍ਰੀਤ ਸਿੰਘ ਨੇ ਕਰਿਆ, ਇਹ ਤਾਂ ਬੀਜੇਪੀ ਨੇ ਕਰਿਆ। ਇਹਨੇ ਕਿ ਅਸੀਂ ਕਰਾਂਗੇ ਜਿਹੜਾ ਸ਼ਿਵ ਸੈਨਾ, ਇਹ ਨਹੀਂ ਕਿਹਾ ਜਿਹੜਾ ਬੀਜੇਪੀ ਨੇ ਸ਼ਿਵ ਸੈਨਾ ਦਾ ਕਰਿਆ। ਇਹਦਾ ਮਤਲਬ ਇਹ ਸ਼ਿਵ ਸੈਨਾ ਦਾ ਵੀ ਉਹ ਹਾਲ ਕਰਾਉਣ 'ਚ ਸ਼ਾਮਲ ਸੀ। ਕਹਿੰਦੇ ਜੇ ਸਿੱਖ ਸੰਗਤ, ਮੈਂ ਸਿੱਖ ਸੰਗਤ ਦਾ, ਸਿੱਖ ਪੰਥ ਦਾ ਜਥੇਦਾਰ ਹਾਂ, ਮੈਂ ਅਕਾਲੀ ਦਲ ਦਾ ਨਹੀਂ ਹਾਂ। ਜਿੱਦੇ ਮੈਨੂੰ ਸਿੱਖ ਪੰਥ ਚਾਹੇਗਾ ਮੈਂ ਛੱਡ ਕੇ ਚਲਾ ਜਾਵਾਂ, ਮੈਂ ਸਿੱਖ ਪੰਥ ਕਰਕੇ ਕੰਮ ਕਰਾਂਗਾ, ਮੈਂ ਅਕਾਲੀ ਦਲ ਕਰਕੇ ਨਹੀਂ ਕਰਦਾ। ਉਹ ਜਿਹੜਾ ਹੈਗਾ ਵੀ ਜਦ ਹਵਾ ਚੱਲਦੀ ਹੈ, ਜਿੱਦੇ ਅੰਮ੍ਰਿਤਪਾਲ ਦੀ ਹਨੇਰੀ ਚੱਲੀ ਸੀ, ਉਹਦੇ ਵੱਡੇ ਵੱਡੇ ਵਿਦਵਾਨ ਕਹਿਣ ਲੱਗੇ ਸੀ ਜੀ ਇਹ ਤਾਂ ਕਮਾਲ ਹੋ ਗਈ, ਹੁਣ ਤਾਂ ਸਾਰਾ ਪੰਜਾਬ ਹੀ ਉਹਨਾਂ ਦੇ ਨਾਲ ਹੈ।
ਹੂੰ
ਔਰ ਜਿੱਦੇ ਉਹਨੂੰ ਫੜ ਕੇ ਅੰਦਰ ਕਰਿਆ, ਚਿੜੀ ਨਹੀਂ ਚੁੱਕੀ। ਉਹ ਜ਼ਿਆਦਾ ਸਾਡਾ ਜਿਹੜਾ ਪੰਜਾਬ ਹੈ ਇਹਦਾ ਦੁਖਾਂਤ ਹੀ ਇਹ ਹੈ, ਸਾਡੇ ਵਿਅਕਤੀ ਜਿਹੜੇ ਨੇ ਉਹ ਸੰਵੇਦਨਾ ਦੇ ਉੱਤੇ ਹੋ ਗਿਆ ਹੋ ਗਿਆ ਹੋ ਗਿਆ, ਕਰ ਲੋ ਕਰ ਲੋ ਕਰ ਲੋ, ਚੱਕ ਲੋ ਚੱਕ ਲੋ ਚੱਕ ਲੋ ਕਰਦੇ ਨੇ। ਉਹ ਸੋਚੇ ਤੋਂ ਵੀ ਇਹ ਜਾ ਕਿੱਧਰ ਨੂੰ ਰਹੀ ਹੈ ਗੱਲ। ਅਸੀਂ ਨੌਜਵਾਨਾਂ ਨੂੰ ਕਿੱਥੇ ਤਿਆਰ ਕਰਦੇ ਹਾਂ? ਅਸੀਂ ਤਾਂ ਆਹ ਕੁਝ ਸਿਖਾਉਂਦੇ ਹਾਂ ਵੀ ਆਪਦੇ ਲਾਲਚ 'ਚ ਜੋ ਮਰਜ਼ੀ ਕਰ ਲਓ।
ਬਿਲਕੁਲ।
ਸਿੱਖੀ ਦਾ ਹਾਲ ਮਾੜਾ ਹੈ, ਸਿੱਖੀ ਦੇ ਉੱਤੇ ਹਮਲਾ ਹੈ ਮਨੂ ਸਿਮਰਤੀ ਦਾ। ਉਹ ਹਮਲੇ ਦੇ ਖਿਲਾਫ ਕੋਈ ਵੀ ਨਹੀਂ ਬੋਲਦਾ, ਬਲਕਿ ਉਹ ਹਮਲਾ ਕਰਾਉਣ ਵਾਸਤੇ ਤਾਹੂ ਹੋਏ ਹੋਏ ਨੇ, ਤੇਜ਼ੀ ਨਾਲ ਤੁਰਨ ਨੂੰ ਤਿਆਰ ਨੇ, ਭੱਜ ਕੇ ਜਾਣ ਨੂੰ ਤਿਆਰ ਨੇ, ਜੱਫੀਆਂ ਪਾਉਣ ਨੂੰ ਤਿਆਰ ਨੇ।
ਹੂੰ
ਇੱਕੋ ਸ਼ਰਤ ਆ ਉਹਦੇ 'ਚ ਵੀ ਜਨਾਬ ਸਾਨੂੰ ਵੀ ਕੋਈ ਮਾੜੀ ਮੋਟੀ ਕੁਰਸੀ ਦੇ ਦਿਓ, ਜੇ ਕੁਰਸੀ ਨਹੀਂ ਦੇਣੀ ਪੀੜ੍ਹੀ ਤੇ ਬਿਠਾ ਦਿਓ, ਪੀੜ੍ਹੀ ਤੇ ਨਹੀਂ ਬਿਠਾਉਣਾ ਆਪਦੇ ਚਰਨਾਂ 'ਚ ਹੀ ਬਿਠਾ ਲਓ, ਚਰਨਾਂ 'ਚ ਬੈਠਣ ਨੂੰ ਤਿਆਰ।
ਹੂੰ ਬਿਲਕੁਲ। ਕਈ ਆਗੂ ਜਿਨ੍ਹਾਂ ਵਿੱਚ ਮੈਂ ਇੱਕ ਨਾਮ ਵੀ ਲਵਾਂਗਾ ਬੀਬੀ ਨਿਮਰਤਪ੍ਰੀਤ ਕੌਰ ਦਾ, ਉਹਨਾਂ ਨੇ ਕਿਹਾ ਵੀ ਇਹ ਜਥੇਦਾਰ ਨੇ ਜਿਹੜੇ ਚੋਰ ਨੇ।
ਦੋਸ਼ ਲਾਉਣੇ ਕੋਈ ਔਖਾ ਕੰਮ ਨਹੀਂ ਹੁੰਦਾ, ਦੋਸ਼ ਕੋਈ ਵੀ ਲਾ ਸਕਦਾ, ਵੱਡੇ ਚੋਰ ਠੱਗ ਵੀ ਦੋਸ਼ ਲਾ ਦਿੰਦੇ। ਪਹਿਲੀ ਗੱਲ, ਜਿਹੜੀ ਸਰਕਾਰ ਘਰ ਢਾਹ ਰਹੀ ਹੈ ਗਲਤ ਢਾਹ ਰਹੀ ਹੈ।
ਜੀ
ਕੱਲ੍ਹ ਨੂੰ ਕਿਸੇ ਨੇ ਕਤਲ ਕਰਤਾ ਫਿਰ ਘਰ ਢਾਹ ਦਿਓ, ਕਿਸੇ ਨੇ ਚੋਰੀ ਕਰਤੀ ਉਹਦਾ ਘਰ ਢਾਹ ਦਿਓ, ਕਿਸੇ ਨੇ ਸਾਈਕਲ ਚੋਰੀ ਕਰ ਲਿਆ ਕਿਸੇ ਦਾ ਉਹਦਾ ਘਰ ਢਾਹ ਦਿਓ, ਫਿਰ ਤੁਸੀਂ ਘਰ ਹੀ ਢਾਉਣ ਤੇ ਲੱਗੇ ਰਹੋਗੇ।
ਬਿਲਕੁਲ।
ਘਰ ਢਾਉਣਾ ਬਿਲਕੁਲ ਗੈਰ ਮਨੁੱਖੀ ਕਰ ਹੈ। ਇਹਨਾਂ ਸਾਰਿਆਂ ਦੀਆਂ ਜਿਨ੍ਹਾਂ ਨੇ ਬੁਲਡੋਜ਼ਰ ਫੇਰਿਆ ਗਰੀਬਾਂ ਤੇ, ਮੈਂ ਕਹਿੰਦਾ ਕਸੂਰਵਾਰ ਹੋਣਗੇ, ਉਹ ਨਸ਼ੇ ਵੇਚਦੇ ਹੋਣਗੇ, ਬੁਲਡੋਜ਼ਰ ਫੇਰਨਾ ਨਾ ਹੱਲ ਹੈ ਨਾ ਕਾਨੂੰਨ ਇਜਾਜ਼ਤ ਦਿੰਦਾ।
ਹੂੰ ਜੀ ਹੂੰ
ਜਿਹੜੇ ਡਰੱਗ 'ਚ ਲੱਗੇ ਹੋਏ ਨੇ ਇਹਨਾਂ ਸਾਰਿਆਂ ਦੀਆਂ ਜਾਇਦਾਦਾਂ ਦੇਖੋ, ਇਹ ਪੈਸੇ ਲੈ ਕੇ, ਇਹ ਮਹੀਨਾ ਲੈ ਕੇ ਠੱਗੀ ਕਰਾਉਂਦੇ ਨੇ।
ਬਿਲਕੁਲ।
ਜਦ ਜਿੱਦੇ ਕੈਪਟਨ ਸਰਕਾਰ ਨੇ ਇਹ ਕਾਨੂੰਨ 'ਚ ਕਹਿੰਦੇ ਜੀ ਅਸੀਂ ਕਾਨੂੰਨ 'ਚ ਬਦਲਾਅ ਕਰਤਾ ਵੀ ਉਹਦੀ ਜਾਇਦਾਦ 'ਚ ਜ਼ਬਤ ਕਰਾਂਗੇ, ਇਹ ਤਾਂ ਢਾਉਣ ਲੱਗ ਗਏ।
ਜੀ ਬਿਲਕੁਲ।
ਜ਼ਬਤ ਕਰਨਾ ਤੇ ਢਾਉਣ 'ਚ ਫਰਕ ਹੈ। ਸੋ ਤੁਸੀਂ ਬੁਲਡੋਜ਼ਿੰਗ ਕਰਨ ਦਾ ਮਤਲਬ ਇਹੀ ਹੁੰਦਾ ਹੈ ਵੀ ਤੁਸੀਂ ਅੰਦਰੋਂ ਖੋਖਲੇ ਹੋ, ਤੁਹਾਡੇ ਕੋਲੇ ਉਹ ਸਮੱਸਿਆ ਦਾ ਕੋਈ ਹੱਲ ਨਹੀਂ, ਤੁਸੀਂ ਆਪਦੇ ਆਪ ਨੂੰ ਚੌਧਰੀ ਬਣ ਕੇ ਕਿਸੇ ਨਾ ਕਿਸੇ ਤਰ੍ਹਾਂ ਤੁਹਾਨੂੰ ਤਾਕਤ ਮਿਲੀ ਹੋਈ ਹੈ।
ਜੀ
ਭਗਵੰਤ ਮਾਨ ਸਰਕਾਰ ਨੂੰ ਇਹ ਮੈਂ ਚੁਣੌਤੀ ਦੇਣ ਨੂੰ ਤਿਆਰ ਹਾਂ, ਮੈਨੂੰ ਚੁਣੌਤੀਆਂ ਦੇਣ ਦੀ ਆਦਤ ਨਹੀਂ।
ਜੀ।
ਇਹ ਕਹਿੰਦਾ ਅਸੀਂ ਨਸ਼ੇ ਖਤਮ ਕਰ ਦਿੰਦੇ, ਜੇ ਪੰਜ ਪਰਸੈਂਟ ਵੀ ਨਸ਼ੇ ਘਟਾ ਗਏ, ਪੰਜ ਪਰਸੈਂਟ ਨਸ਼ੇ ਨਹੀਂ ਘਟਾ ਗਏ ਤਾਂ ਮੈਂ ਮੰਨ ਲਾਂਗਾ ਵੀ ਇਹਨਾਂ ਨੇ ਕੁਝ ਕਰਿਆ।
ਸਤਿ ਸ਼੍ਰੀ ਅਕਾਲ, ਮੈਂ Gurpyar Singh, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਅਸੀਂ ਗੱਲਬਾਤ ਕਰਾਂਗੇ ਸਿੱਖ ਸਿਆਸਤ 'ਚ ਜੋ ਖਲਾਅ ਪੈਦਾ ਹੋਇਆ ਉਸ ਬਾਰੇ। ਪਿਛਲੇ ਦਿਨੀ ਕੁਲਦੀਪ ਸਿੰਘ ਗੜਗੱਜ ਦੀ ਤਖਤ ਸ੍ਰੀ ਕੇਸਗੜ੍ਹ ਵਿੱਚ ਨਵੇਂ ਜਥੇਦਾਰ ਵਜੋਂ ਨਿਯੁਕਤੀ ਕੀਤੀ ਗਈ। ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਲਗਾਇਆ ਗਿਆ। ਸਰ, ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਵੀ ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ?
ਜਿਹੜਾ ਕੁਲਦੀਪ ਸਿੰਘ ਗੜਗੱਜ ਜੀ ਨੂੰ ਲਗਾਇਆ ਇਹਨਾਂ ਨੇ ਜਥੇਦਾਰ ਸ੍ਰੀ ਕੇਸਗੜ੍ਹ ਸਾਹਿਬ ਤੇ ਜਥੇਦਾਰ ਅਕਾਲ ਤਖਤ ਸਾਹਿਬ ਦਾ ਜਿਹੜਾ ਉਹਨਾਂ ਨੂੰ ਕਾਰਜਕਾਰੀ ਭਾਰ ਕੰਮ ਕਰਨ ਵਾਸਤੇ, ਕੰਮਕਾਜ ਵਾਸਤੇ ਜ਼ਿੰਮੇਵਾਰੀ ਦਿੱਤੀ ਹੈ, ਇਹਦੇ ਵਿੱਚ ਦੋ ਪਾਸੇ ਨੇ।
ਜੀ ਹੂੰ।
ਇੱਕ ਪਾਸਾ ਇਹ ਹੈ ਵੀ ਬੜਾ ਰੋਲ ਘਚੋਲਾ ਪਿਆ ਹੋਇਆ ਸੀ।
ਜੀ।
ਉਸ ਰੋਲ ਘਚੋਲੇ ਦੇ ਵਿੱਚ ਇਹ ਬਦਲਾਅ ਹੈ ਜਿਹੜਾ, ਇਹ ਬਦਲਾਅ ਨੂੰ ਇਸ ਤਰ੍ਹਾਂ ਦੇਖਿਆ ਜਾ ਰਿਹਾ ਹੈ ਕਿ ਜਿਹੜਾ ਕਾਬਜ਼ ਅਕਾਲੀ ਦਲ ਹੈ, ਇਹਦੀ ਕੋਸ਼ਿਸ਼ ਹੈ ਕਿ ਆਪਦੀ ਮਨਮਰਜ਼ੀ ਕਰਵਾਵੇ।
ਜੀ।
ਪਹਿਲੇ ਸ਼ਾਇਦ ਇਹਨਾਂ ਨੂੰ ਲੱਗਦਾ ਵੀ ਸ਼ਾਇਦ ਜਥੇਦਾਰ ਨਹੀਂ ਮੰਨ ਰਹੇ ਸੀ,
ਹੂੰ।
ਤੇ ਪਰ ਇਹਦਾ ਦੂਜਾ ਪੱਖ ਇਹ ਹੈ ਵੀ ਜਿਹੜੇ ਪਹਿਲਾਂ ਜਥੇਦਾਰ ਲੱਗੇ ਹੋਏ ਸੀ ਉਹ ਕੀ ਕੁਛ ਕਰਦੇ ਸੀ, ਉਹ ਤੇ ਕਿੰਤੂ ਪਰੰਤੂ ਬੜੇ ਨੇ।
ਹੂੰ।
ਜਿਹੜੇ ਗਿਆਨੀ ਰਘਬੀਰ ਸਿੰਘ ਉਹ ਵੀ ਇੱਦਾਂ ਹੀ ਉਹਨਾਂ ਕੋਲ ਚਾਰਜ ਸੀਗਾ।
ਜੀ। ਬਿਲਕੁਲ।
ਉਹ ਜਿਹੜੇ ਸੀ ਉਹਨਾਂ ਨੇ ਪਹਿਲਾਂ ਕਿਹਾ ਵੀ ਜੇ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਦਾ ਅਸਤੀਫਾ, ਉਹ ਸੌਰੀ, ਉਹਦੇ ਉੱਤੇ ਕੋਈ ਕਾਰਵਾਈ ਕਰੋਗੇ, ਹਟਾਓਗੇ, ਤਾਂ ਅਸੀਂ ਪੰਜੇ ਸਿੰਘ ਛੱਡ ਦਿਆਂਗੇ।
ਜੀ। ਹੂੰ ਬਿਲਕੁਲ।
ਉਹ ਛੱਡਿਆ ਨਹੀਂ, ਉਹਨਾਂ ਨੇ ਤਾਂ ਹਟਾਤਾ, ਉਹ ਛੱਡਿਆ ਨਹੀਂ।
ਜੀ।
ਇਹਦਾ ਮਤਲਬ ਹੈ ਵੀ ਅਸੀਂ ਕਹਿੰਦੇ ਕੁਛ ਹੋਰ ਹਾਂ, ਕਰਦੇ ਕੁਛ ਹੋਰ ਹਾਂ। ਏਡੀ ਵੱਡੀ ਪਦਵੀ 'ਚ ਬਹਿ ਕੇ ਤਾਂ ਇਹ ਗੱਲ ਮਨਜ਼ੂਰ ਨਹੀਂ ਹੋ ਸਕਦੀ।
ਹੂੰ।
ਇਹ ਤਾਂ ਫਿਰ ਜਿਨ ਮਨ ਹੋਰ ਮੁਖ ਹੋਰ ਸੇ ਕੰਧ ਕੱਚਾ ਵਾਲੀ ਗੱਲ ਹੋ ਗਈ।
ਬਿਲਕੁਲ।
ਫਿਰ ਉਹਨਾਂ ਨੇ ਆਖਿਆ ਬਈ ਇਹ ਇਹਨਾਂ ਤੇ ਕਾਰਵਾਈ ਕਰਨ ਦਾ ਤੁਹਾਨੂੰ ਕੋਈ ਅਧਿਕਾਰ ਨਹੀਂ।
ਜੀ।
ਤੇ ਬਾਅਦ 'ਚ ਕਿਹਾ ਵੀ ਮੈਨੂੰ ਤਾਂ ਪਤਾ ਹੋਣ ਲੱਗਿਆ ਵੀ ਸਾਡਾ ਤਾਂ ਇਹਦੇ ਕਹਿਣ ਦਾ ਕੋਈ ਅਧਿਕਾਰ ਹੀ ਨਹੀਂ ਸੀ। ਫਿਰ ਜੇ ਤੁਸੀਂ ਸ਼੍ਰੋਮਣੀ ਕਮੇਟੀ ਦਾ ਜਿਹੜਾ ਕਾਨੂੰਨ ਹੈ, ਕਾਨੂੰਨ ਤਾਂ ਕੋਈ ਇਹਨਾਂ ਨੇ ਨਹੀਂ ਬਣਾਇਆ, ਕਾਨੂੰਨ ਤਾਂ ਉੱਨੀ ਸੌ ਪੱਚੀ ਦਾ ਬਣਿਆ ਹੋਇਆ।
ਹੂੰ। ਬਿਲਕੁਲ।
ਜੇ ਤੁਸੀਂ ਉਹ ਕਾਨੂੰਨ ਤੱਕ ਨਹੀਂ ਪੜ੍ਹਿਆ ਜਿਹੜੇ ਕੁਛ ਹੀ ਪੰਨੇ ਨੇ, ਤੇ ਫਿਰ ਭਾਈ ਤੁਸੀਂ ਇੱਕ ਕੰਮਕਾਰ ਕਿਵੇਂ ਚਲਾ ਰਹੇ ਹੋਵੋਗੇ?
ਹੂੰ। ਬਿਲਕੁਲ।
ਤੇ ਫਿਰ ਤੁਹਾਡੇ ਤੇ ਆ ਜਿਹੜੇ ਸਰਕਾਰੀ, ਕਈ ਮੈਂ ਸਰਕਾਰੀ ਅਧਿਕਾਰੀਆਂ ਨੂੰ ਪੁੱਛਿਆ ਵੀ ਤੁਸੀਂ ਬੋਰਡ ਆਫ ਕਾਰਪੋਰੇਸ਼ਨ ਦੇ ਬਣ ਜਾਂਦੇ ਹੋ, ਕਦੇ ਉਹਦਾ ਕਾਨੂੰਨ ਪੜ੍ਹਿਆ?
ਜੀ।
ਸਜ਼ਾ ਦੇ ਜਾਂਦੇ ਲੋਕਾਂ ਨੂੰ, ਤੁਹਾਨੂੰ ਤਾਂ ਪਤਾ ਹੀ ਨਹੀਂ ਵੀ ਕਾਨੂੰਨ ਕੀ ਕਹਿੰਦਾ।
ਹੂੰ।
ਸਜ਼ਾ ਤਾਂ ਕਿਸੇ ਕਾਨੂੰਨ ਨਾਲ ਹੀ ਹੋਣੀ ਹੈ।
ਬਿਲਕੁਲ।
ਮੈਂ ਕਿਉਂ ਕਹਿਣਾ ਇਹ, ਮੈਨੂੰ ਇੱਕ ਵਾਰੀ ਮੰਤਰੀ ਸੀਗੇ ਬੀਜੇਪੀ ਦੇ, ਉਹਨਾਂ ਬਾਰ-ਬਾਰ ਲਿਖੀ ਜਾਣ ਵੀ ਆਹ ਬੰਦੇ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ।
ਜੀ।
ਮੈਂ ਲਿਖਿਆ ਵੀ ਆਹ ਰੂਲ ਨੇ, ਇਹਦੇ ਮੁਤਾਬਕ ਇਹਨੂੰ ਨਹੀਂ ਬਣਦੀ ਸਜ਼ਾ।
ਹੂੰ।
ਫਿਰ ਲਿਖਤਾ ਫਿਰ ਲਿਖਤਾ ਵੀ ਇਹ ਜਿਹੜਾ ਰਿਟਾਇਰ ਹੋ ਗਿਆ ਇਹਦੇ ਵਾਸਤੇ ਆਹ ਰੂਲ ਨੇ, ਫਿਰ ਵੀ ਨਹੀਂ ਬਣਦੀ।
ਬਿਲਕੁਲ।
ਫਿਰ ਉਹਨਾਂ ਲਿਖਤਾ ਸਾਡੀ ਇੱਛਾ ਕਿ ਸਜ਼ਾ ਦੇ ਦਿਓ ਤੇ ਸਾਡੇ ਹੁਕਮ ਨੇ।
ਜੀ।
ਮੈਂ ਲਿਖਿਆ ਤੁਹਾਡੀ ਇੱਛਾ ਪੂਰੀ ਕਰਨ ਲਈ ਤੇ ਹੁਕਮ ਦੀ ਪਾਲਣਾ ਲਈ ਸਾਨੂੰ ਕਾਨੂੰਨ ਲਿਖ ਕੇ ਭੇਜੋ, ਕਿਹਦੇ ਰਾਹੀਂ ਸਜ਼ਾ ਦੇਣੀ ਹੈ।
ਹੂੰ।
ਅਸੀਂ ਕੰਮ ਕਾਨੂੰਨ ਨਾਲ ਕਰਦੇ ਕਿ ਆਪਣੀ ਮਨਮਰਜ਼ੀ ਨਾਲ ਕਰਦੇ ਹਾਂ?
ਬਿਲਕੁਲ ਬਿਲਕੁਲ।
ਸੋ ਜਿਹੜੇ ਬੰਦਿਆਂ ਨੂੰ ਇਹ ਮਹਿਸੂਸ ਹੋਣ, ਅਰ ਕਿਸੇ ਨੇ ਨਹੀਂ ਉਹਨੂੰ ਸਿੱਖ ਸੰਗਤ ਦੇ ਵਿੱਚੋਂ ਜਿਹੜੇ ਬਾਗੀ ਨੇ, ਦਾਗੀ ਨੇ, ਕਿਸੇ ਨੇ ਨਹੀਂ ਬੋਲੇ ਭਾਈ ਇਹ ਕੀ ਕਰ ਰਹੇ।
ਜੀ।
ਫਿਰ ਉਹਨਾਂ ਨੇ ਆਖਿਆ, ਗਿਆਨੀ ਹਰਪ੍ਰੀਤ ਸਿੰਘ ਨੇ ਕਹਿਤਾ ਕਿ ਮੈਂ ਤਾਂ ਮੈਨੂੰ ਤੰਗ ਕਰ ਕਰਕੇ ਇਹ ਖਰਾਬ ਕਰਨਾ ਚਾਹੁੰਦੇ ਨੇ, ਮੈਂ ਤਾਂ ਪੈਨ ਡਰਾਈਵ ਗਿਆਨੀ ਰਘਬੀਰ ਸਿੰਘ ਨੂੰ ਦਿੱਤੀ ਸੀ, ਉਹ ਲੀਕ ਕਿਵੇਂ ਹੋ ਗਈ?
ਹੂੰ। ਜੀ। ਬਿਲਕੁਲ।
ਗਿਆਨੀ ਰਘਬੀਰ ਸਿੰਘ ਨੇ ਤਾਂ ਕੋਈ ਜਵਾਬ ਨਹੀਂ ਦਿੱਤਾ।
ਹੂੰ। ਗਿਆਨੀ ਰਘਬੀਰ ਸਿੰਘ ਨੇ ਕਿਹਾ ਵੀ ਇਹ ਜਿਹੜਾ ਮਰਿਆਦਾ ਦਾ ਘਾਣ ਕੀਤਾ ਗਿਆ।
ਨਹੀਂ ਆਉਣਾ ਉਹਦੇ ਉੱਤੇ। ਮੈਂ ਪੈਨ ਡਰਾਈਵ ਦੀ ਗੱਲ ਕਰਦਾ, ਪੈਨ ਡਰਾਈਵ ਦਾ ਦੋਸ਼ ਲਾਤਾ, ਇਹ ਇਹ ਵੱਡਾ ਦੋਸ਼ ਹੈ।
ਜੀ। ਹੂੰ। ਬਿਲਕੁਲ।
ਮੈਂ ਤੁਹਾਡੇ ਕੋਲ ਕੋਈ ਚੀਜ਼ ਫੜਾਦਾ, ਮੈਂ ਕਹਾ ਤੁਸੀਂ ਜਾਣ ਕੇ ਉਹਨਾਂ ਨੂੰ ਦਿੱਤੀ, ਮੈਂ ਕਹਾ ਵੀ ਇਹ ਦੇਣੀ ਨਹੀਂ ਕਿਸੇ ਨੂੰ, ਦੋਸ਼ ਹੈ ਇਹ।
ਹਾਂ ਬਿਲਕੁਲ।
ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਤੁਸੀਂ ਮੈਨੂੰ ਕੋਈ ਗੱਲ ਕਹਿਤੀ ਵੀ ਡਾਕਟਰ ਸਾਹਿਬ ਪਰ ਦੱਸਿਓ ਨਾ ਕਿਸੇ ਨੂੰ, ਤੇ ਮੈਂ ਦੱਸਣ ਲੱਗ ਜਾ, ਫਿਰ ਤਾਂ ਤੁਹਾਡਾ ਵਿਸ਼ਵਾਸ ਟੁੱਟ ਗਿਆ।
ਜੀ। ਹੂੰ। ਬਿਲਕੁਲ।
ਸੋ ਇਹ ਹਮੇਸ਼ਾ ਹੁੰਦਾ ਹੈ ਵੀ ਜੇ ਪੈਨ ਡਰਾਈਵ ਉਹਨਾਂ ਦੇ, ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ, ਦੋਸ਼ ਲਾਤਾ ਗਿਆਨੀ ਹਰਪ੍ਰੀਤ ਸਿੰਘ ਨੇ।
ਹੂੰ। ਜੀ।
ਫੇਰ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਵੀ ਜੋ ਇਹ ਕਹਿਣਗੇ ਮੈਂ ਉਹੀ ਕਹੂੰ ਕਹੂੰਗਾ।
ਹੂੰ।
ਇਹ ਇਹ ਮਰਿਆਦਾ ਇਹ ਮਰਿਆਦਾ ਮਰਿਆਦਾ ਇਹ ਕਹਿੰਦੀ ਹੈ ਵੀ ਪੰਜ ਸਿੰਘ ਸਾਹਿਬਾਨ ਦੀ ਬਜਾਏ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਫੈਸਲਾ ਕਹਿਣ ਉਹ ਬਾਕੀ ਉਹਨਾਂ ਨੂੰ ਐਂ ਮੰਨੀ ਜਾਣਾ। ਫਿਰ ਪੰਜ ਦੀ ਕੀ ਲੋੜ ਹੈ?
ਜੀ।
ਫਿਰ ਤਾਂ ਉਹ ਇਕੱਲੇ ਕਹੀ ਜਾਣ, ਫਿਰ ਤਾਂ ਬਾਕੀ ਦੀ ਮੋਹਰ ਲਾਉਣ ਦੀ ਗੱਲ ਹੀ ਹੈ।
ਬਿਲਕੁਲ। ਜੀ।
ਫਿਰ ਅਕਾਲੀ ਦਲ ਤੇ ਇਹਨਾਂ 'ਚ ਕੀ ਫਰਕ ਪਿਆ? ਉਹ ਵੀ ਕਹਿੰਦੇ ਪ੍ਰਧਾਨ ਜੀ ਨੂੰ ਪਾਵਰ ਦਿੱਤੀ ਜੀ, ਸਾਰੀ ਕਮੇਟੀ ਕਹਿ ਦਿੰਦੀ ਹੈ ਪ੍ਰਧਾਨ ਜੀ ਨੂੰ ਪਾਵਰ ਦਿੱਤੀ, ਉਹ ਜੋ ਮਰਜ਼ੀ ਕਰਦੇ ਨੇ।
ਬਿਲਕੁਲ। ਹੂੰ।
ਫਿਰ ਦੋਵਾਂ 'ਚ ਫਰਕ ਕੀ ਹੈ?
ਬਿਲਕੁਲ।
ਫਿਰ ਪੰਜ ਪ੍ਰਧਾਨੀ ਕਿੱਥੇ ਰਹਿ ਗਿਆ?
ਜੀ।
ਸੋ ਇਸ ਕਰਕੇ ਇਹ ਸਮੱਸਿਆ ਵੱਡੀ ਹੈ।
ਜੀ।
ਇਹਨੂੰ ਬੜੇ ਅੱਜ ਜਿਹੜੇ ਦੇਖ ਰਹੇ ਨੇ ਉਹ ਸਿੱਖ ਇਤਿਹਾਸ ਨੂੰ ਦੇਖਣ ਦੀ ਬਜਾਏ ਸਾਰੇ ਤਾਕਤ ਨੂੰ ਦੇਖ ਰਹੇ ਨੇ।
ਜੀ।
ਔਰ ਇਹ ਝਗੜਾ ਓਨਾ ਚਿਰ ਚੱਲਦਾ ਰਹਿਣਾ, ਓਨਾ ਚਿਰ ਇਹ ਸਿੱਖ ਸੰਸਥਾਵਾਂ ਦੀ ਪੂਰੀ ਤਰ੍ਹਾਂ ਬੇਅਦਬੀ, ਬੇਇੱਜ਼ਤੀ, ਜੋ ਮਰਜ਼ੀ ਕਹਿ ਲਓ, ਲੋਕਾਂ ਦੇ ਵਿੱਚ ਇਹ ਕਰਿਆ ਜਾਣਾ ਹੈ, ਜਿੰਨਾ ਚਿਰ ਬਾਦਲ ਅਕਾਲੀ ਦਲ ਥੱਲੇ ਲੱਗ ਕੇ ਬੀਜੇਪੀ ਨਾਲ ਸਮਝੌਤਾ ਨਹੀਂ ਕਰਦਾ।
ਹੂੰ। ਹੂੰ।
ਜਿੱਦਾਂ ਬਾਦਲ ਅਕਾਲੀ ਦਲ ਨੇ ਬੀਜੇਪੀ ਨਾਲ ਸਮਝੌਤਾ ਕਰ ਲਿਆ, ਉਹਦੇ ਸਾਰਾ ਕੁਝ ਖਤਮ ਹੋ ਜੂ।
ਜੀ।
ਮੈਂ ਤੁਹਾਨੂੰ ਅੱਜ ਕਹਿਣਾ, ਕਿਉਂਕਿ ਉਹਦੇ ਵਾਸਤੇ ਸਬੂਤ ਹੈ ਇਹ।
ਬਿਲਕੁਲ। ਗਰਗ ਸਾਹਿਬ।
ਇਹ ਮੈਂ ਐ ਨਹੀਂ ਵੀ ਮੈਂ ਕਹਿਣਾ, ਇਹ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਬਸ ਅਸੀਂ ਬਾਦਲ ਦਲ ਦਾ ਉਹ ਹਾਲ ਕਰਾਂਗੇ ਜਿਹੜਾ ਸ਼ਿਵ ਸੈਨਾ ਦਾ ਹਾਲ ਕਰਿਆ।
ਜੀ। ਹੂੰ। ਹੂੰ।
ਸ਼ਿਵ ਸੈਨਾ ਦਾ ਹਾਲ ਮਹਾਰਾਸ਼ਟਰ 'ਚ ਇਹ ਹਰਪ੍ਰੀਤ ਸਿੰਘ ਨੇ ਕਰਿਆ, ਇਹ ਤਾਂ ਬੀਜੇਪੀ ਨੇ ਕਰਿਆ।
ਬਿਲਕੁਲ।
ਇਹਨੇ ਕਿ ਅਸੀਂ ਕਰਾਂਗੇ ਜਿਹੜਾ ਸ਼ਿਵ ਸੈਨਾ, ਇਹ ਨਹੀਂ ਕਿਹਾ ਜਿਹੜਾ ਬੀਜੇਪੀ ਨੇ ਸ਼ਿਵ ਸੈਨਾ ਦਾ ਕਰਿਆ।
ਹੂੰ। ਜੀ।
ਇਹਦਾ ਮਤਲਬ ਇਹ ਸ਼ਿਵ ਸੈਨਾ ਦਾ ਵੀ ਉਹ ਹਾਲ ਕਰਾਉਣ 'ਚ ਸ਼ਾਮਲ ਸੀ।
ਬਿਲਕੁਲ।
ਇਹਦਾ ਮਤਲਬ ਜਿਹੜਾ ਧੁੰਮੇ ਨੇ ਉੱਥੇ ਬਿਆਨ ਦਿੱਤਾ ਸੀ ਵੀ ਤੁਸੀਂ ਵੋਟਾਂ, ਹਰਨਾਮ ਸਿੰਘ ਧੁੰਮਾ ਨੇ ਕਿ ਵੋਟਾਂ ਤੁਸੀਂ ਆਰਐਸਐਸ ਨੂੰ ਪਾਓ, ਇਹਦਾ ਮਤਲਬ ਗਿਆਨੀ ਹਰਪ੍ਰੀਤ ਸਿੰਘ ਵੀ ਨਾਲ ਸੀ।
ਹੂੰ। ਬਿਲਕੁਲ।
ਇਹ ਤਾਂ ਮਤਲਬ ਸਿੱਧਾ ਹੀ ਇਹ ਹੈ ਨਾ।
ਬਿਲਕੁਲ।
ਸੋ ਇੱਥੋਂ ਪਤਾ ਲੱਗਦਾ ਹੈ ਵੀ ਸਿੱਖ ਸਰੂਪ ਦੇ ਵਿੱਚ ਮਨੂ ਸਮ੍ਰਿਤੀ ਦੇ ਪੈਰੋਕਾਰ ਕੌਣ ਨੇ। ਬਸ।
ਹੂੰ। ਸਰ, ਗੜਗੱਜ ਸਾਹਿਬ ਵੱਲੋਂ ਕਿਹਾ ਗਿਆ ਵੀ ਮੈਂ ਪੰਥ ਵੱਲੋਂ ਪ੍ਰਵਾਨ ਕੀਤਾ ਹੋਇਆ ਜਥੇਦਾਰ ਹਾਂ, ਹਾਲਾਂਕਿ ਕਿਸੇ ਸਿਆਸੀ ਧਿਰ ਦਾ ਮੇਰੇ ਤੇ ਹੱਥ ਨਹੀਂ ਜਾਂ ਕਿਸੇ ਅਕਾਲੀ ਦਲ ਵੱਲੋਂ ਨਹੀਂ ਮੈਂ ਆਇਆ, ਪਰ ਮੈਂ ਲੋਕਾਂ ਲਈ ਕੰਮ ਕਰਨਾ ਚਾਹੁੰਦਾ। ਤੁਹਾਨੂੰ ਲੱਗਦਾ ਵੀ ਇਹ ਉਹਨਾਂ ਦਾ ਜਿਹੜਾ ਬਿਆਨ ਆ ਕਿਤੇ ਨਾ ਕਿਤੇ ਉਹਦੇ ਵਿੱਚ ਖੋਟ ਲੱਗਦੀ ਹੋਵੇ?
ਨਹੀਂ, ਮੈਨੂੰ ਕੋਈ ਖੋਟ ਨਹੀਂ ਲੱਗਦੀ। ਮੈਂ ਇਹ ਉਹਨਾਂ ਨੂੰ ਲਾਇਆ ਜਿਹਨੇ ਮਰਜ਼ੀ ਹੋਵੇ।
ਜੀ।
ਜਿਵੇਂ ਜਿਹੜੇ ਆਪਣੇ ਜੱਜ ਨੇ, ਉਹਨਾਂ ਨੂੰ ਲਾਉਂਦੀ ਤਾਂ ਸਰਕਾਰ ਹੈ, ਪਰ ਉਹ ਸਰਕਾਰ ਦੇ ਥੋੜ੍ਹੇ ਹੁੰਦੇ ਨੇ, ਤਨਖਾਹ ਵੀ ਸਰਕਾਰ ਚੋਂ ਮਿਲਦੀ ਖਜ਼ਾਨੇ ਚੋਂ, ਪਰ ਉਹ ਸਰਕਾਰ ਦੇ ਨਹੀਂ ਹੁੰਦੇ।
ਜੀ। ਬਿਲਕੁਲ। ਹੂੰ। ਜੀ। ਹੂੰ।
ਉਹਨਾਂ ਨੇ ਸਰਕਾਰ ਦੇ ਖਿਲਾਫ ਫੈਸਲੇ ਰੋਜ਼ ਹੀ ਦਿੰਦੇ ਨੇ ਉਹ, ਕਿੰਨੀ ਆਉਂਦੇ ਨੇ ਫੈਸਲੇ।
ਬਿਲਕੁਲ। ਜੀ।
ਸੋ ਇਸ ਕਰਕੇ ਉਹ ਜਥੇਦਾਰ ਜਦ ਬਣ ਗਏ, ਉਦੋਂ ਬਾਅਦ ਉਹ ਕਿਸੇ ਧਿਰ ਦੇ ਨਹੀਂ ਰਹੇ।
ਜੀ।
ਮੈਂ ਉਹਨਾਂ ਦਾ ਬਿਆਨ ਸੁਣਿਆ, ਜਿੰਨਾ ਕੁ ਮੈਨੂੰ ਲੱਗਿਆ, ਯੰਗ ਬੰਦੇ ਨੇ, ਮੈਨੂੰ ਐਂ ਲੱਗਿਆ ਵੀ ਸਭ ਤੋਂ ਜ਼ਿਆਦਾ ਸੰਤੁਲਿਤ ਬਿਆਨ, ਪਹਿਲਾ ਸਭ ਤੋਂ ਪਹਿਲਾ ਬਿਆਨ ਜਿਹੜਾ ਉਹਨਾਂ ਦਿੱਤਾ ਉਹ ਸਭ ਤੋਂ ਸੰਤੁਲਿਤ ਸੀ।
ਹੂੰ। ਜੀ। ਹੂੰ। ਓਕੇ।
ਉਹ ਸਿੱਖੀ ਦੀਆਂ ਸਮੱਸਿਆਵਾਂ ਨੂੰ ਰੇਖਾਂਕਿਤ ਕਰਦਾ ਸੀ ਵੀ ਆਹ ਨੇ, ਇਹਨਾਂ ਤੇ ਅਸੀਂ ਕੰਮ ਕਰਨਾ।
ਜੀ। ਜੀ।
ਦੂਜਾ ਉਹਨਾਂ ਨੇ ਬਿਆਨ ਜਿਹੜਾ ਦਿੱਤਾ ਉਹ ਉਹ ਵੀ ਇਹਨਾਂ ਨਾਲੋਂ ਸੌ ਦਰਜੇ ਉੱਪਰ ਸੀ। ਉਹ ਕਹਿਣ ਲੱਗੇ ਵੀ ਜਿਹੜਾ ਅਕਾਲ ਤਖਤ ਤੋਂ ਇੱਕ ਵਾਰੀ ਹੋ ਚੁੱਕਿਆ ਫੈਸਲਾ, ਮੈਂ ਕੌਣ ਆ ਉਹਨੂੰ ਬਦਲਣ ਵਾਲਾ।
ਬਿਲਕੁਲ। ਹੂੰ।
ਜੀ।
ਸਵਾਲ ਸਿੱਧਾ ਕਰਿਆ ਗਿਆ। ਇਹ ਹੁੰਦੇ ਇਹਨਾਂ ਤੇ ਕਹਿੰਦਾ ਵੀ ਅਸੀਂ ਤਾਂ ਜੀ ਗਿਆਨੀ ਇਹਨਾਂ ਦੇ ਜੋ ਇਹਨਾਂ ਦੇ ਬਿਆਨ ਕਰ ਲਓ ਉਹਨਾਂ ਦੇ ਕਰ ਲਓ।
ਹੂੰ।
ਫਿਰ ਤੀਜਾ ਉਹਨਾਂ ਨੇ ਕਹਿਤਾ, ਕਹਿੰਦੇ ਜੇ ਸਿੱਖ ਸੰਗਤ, ਮੈਂ ਸਿੱਖ ਸੰਗਤ ਦਾ ਸਿੱਖ ਪੰਥ ਦਾ ਜਥੇਦਾਰ ਹਾਂ, ਮੈਂ ਅਕਾਲੀ ਦਲ ਦਾ ਨਹੀਂ ਹਾਂ, ਜਿੱਦੇ ਮੈਨੂੰ ਸਿੱਖ ਪੰਥ ਚਾਹੇਗਾ ਮੈਂ ਛੱਡ ਕੇ ਚਲਾ ਜਾਵਾਂਗਾ, ਮੈਂ ਸਿੱਖ ਪੰਥ ਕਰਕੇ ਕੰਮ ਕਰਾਂਗਾ, ਮੈਂ ਅਕਾਲੀ ਦਲ ਕਰਕੇ ਨਹੀਂ ਕਰਨਾ।
ਹੂੰ। ਬਿਲਕੁਲ। ਹਾਂ।
ਇਹ ਜਿਹੜੀਆਂ ਸਿਆਣਪਾਂ ਹੁੰਦੀਆਂ ਨੇ, ਇਹ ਤਾਂ ਤਿੰਨੇ ਬਿਆਨ ਸਿਆਣਪ ਭਰੇ ਨੇ ਵੀ ਮੈਂ ਪੰਥ ਦੇ ਨਾਲ ਹਾਂ, ਪੰਥ ਦਾ ਕਰਾਂਗਾ।
ਬਿਲਕੁਲ। ਜੀ। ਜੀ।
ਹੁਣ ਉਹ ਅੱਗੋਂ ਇਹ ਗੱਲ ਸਾਬਤ ਕਰਨ ਵਾਸਤੇ ਕੋਈ ਇਹੋ ਜਿਹੇ ਐਕਸ਼ਨ ਕਰ ਜਾਂਦੇ ਨੇ ਜਿਹੜੇ ਕਿ ਪ੍ਰਵਾਨਿਤ ਨਾ ਹੋਣ, ਫਿਰ ਉਹਨਾਂ ਦੀ ਆਲੋਚਨਾ ਹੋਏਗੀ।
ਹੂੰ। ਪਰ ਸਰ ਧੜਾ ਧੜ ਅਸਤੀਫੇ ਦਿੱਤੇ ਜਾ ਰਹੇ ਨੇ ਐਸਜੀਪੀਸੀ ਦੇ ਮੈਂਬਰਾਂ ਵੱਲੋਂ, ਆਗੂਆਂ ਵੱਲੋਂ।
ਅਜੇ ਤੱਕ ਮੈਂ ਉਹ ਜਿਹੜਾ ਹੈਗਾ ਵੀ ਜਦ ਹਵਾ ਚੱਲਦੀ ਹੈ, ਜਿੱਦੇ ਅੰਮ੍ਰਿਤਪਾਲ ਦੀ ਹਨੇਰੀ ਚੱਲੀ ਸੀ, ਉਹਦੇ ਵੱਡੇ ਵੱਡੇ ਵਿਦਵਾਨ ਕਹਿਣ ਲੱਗ ਗਏ ਸੀ ਜੀ ਇਹ ਤਾਂ ਕਮਾਲ ਹੋ ਗਈ ਹੈ, ਹੁਣ ਤਾਂ ਸਾਰਾ ਪੰਜਾਬ ਹੀ ਉਹਨਾਂ ਦੇ ਨਾਲ ਹੈ।
ਹੂੰ। ਬਿਲਕੁਲ। ਹੂੰ।
ਔਰ ਜਿੱਦੇ ਉਹਨੂੰ ਫੜ ਕੇ ਅੰਦਰ ਕਰਿਆ, ਚਿੜੀ ਨਹੀਂ ਚੁੱਕੀ।
ਬਿਲਕੁਲ।
ਜੇ ਕੋਈ ਬੋਲਿਆ ਤਾਂ ਦੱਸ ਦਿਓ, ਉਹਨਾਂ ਦਾ ਸਾਰਾ ਉਹ ਜਿਹੜਾ ਸੀ ਪੂਰਾ ਤਾਮ ਝਾਮ ਨਸ਼ਾ ਛਡਾਊ ਤੇ ਹੋਰ ਬਹੀਰ ਕਿਧਰੇ ਹਵਾ 'ਚ ਚਲੀ ਗਈ।
ਹੂੰ। ਜੀ, ਜੀ। ਹੂੰ।
ਸੋ ਜ਼ਿਆਦਾ ਸਾਡਾ ਜਿਹੜਾ ਪੰਜਾਬ ਹੈ ਇਹਦਾ ਦੁਖਾਂਤ ਹੀ ਇਹ ਹੈ, ਸਾਡੇ ਵਿਅਕਤੀ ਜਿਹੜੇ ਨੇ ਉਹ ਸੰਵੇਦਨਾ ਦੇ ਉੱਤੇ ਹੋ ਗਿਆ ਹੋ ਗਿਆ ਹੋ ਗਿਆ ਕਰ ਦੋ ਕਰ ਦੋ ਕਰ ਦੋ ਚੱਕ ਲੋ ਚੱਕ ਲੋ ਚੱਕ ਲੋ ਕਰਦੇ ਨੇ।
ਬਿਲਕੁਲ, ਬਿਲਕੁਲ।
ਉਹ ਸੋਚੇ ਤੋਂ ਵੀ ਇਹ ਜਾ ਕਿੱਧਰ ਨੂੰ ਰਹੀ ਹੈ ਗੱਲ।
ਹੂੰ।
ਜਿਹੜੇ ਵਿਦਵਾਨ ਐਨ ਅਕਾਲੀ ਦਲ ਦੇ ਨਾਲ ਖੜੇ ਹੁੰਦੇ ਸੀ, ਅੱਜ ਉਹ ਵੀ ਚਰਚਾ ਕਰਦੇ ਨੇ।
ਹੂੰ। ਜੀ।
ਜਿੱਦੇ ਉਹ ਪਾਵਰ ਚ ਆ ਗਏ, ਇੱਕ ਮੈਂ ਕਿਸੇ ਦਾ ਬਿਆਨ ਸੁਣ ਰਿਹਾ ਸੀ, ਮੈਨੂੰ ਨਹੀਂ ਯਾਦ ਕੀਤਾ ਸੀ ਉਹ, ਉਹ ਕਹਿੰਦਾ ਜਿੱਦੇ ਅਸੀਂ ਪਾਵਰ ਚ ਆਏ ਤੁਸੀਂ ਦੇਖਿਓ ਸਾਡੇ ਨਾਲ ਹੀ ਆ ਜਾਂਦੇ ਨੇ।
ਹੂੰ। ਬਿਲਕੁਲ।
ਕਿਉਂਕਿ ਜਦ ਤੁਸੀਂ ਰਾਜ ਤਖਤ ਨਾਲ ਵੱਜ ਗਏ, ਤਾਕਤ ਨਾਲ ਵੱਜ ਗਏ, ਫਿਰ ਜਿਹੜਾ ਤਾਕਤ ਚ ਉਹਦੀ ਗੱਲ ਕਰੀ ਜਾਓਗੇ।
ਹੂੰ। ਜੀ।
ਤੁਹਾਨੂੰ ਇਹ ਤਾਂ ਹੈ ਨਹੀਂ ਆਪਦੇ ਮਨ ਨੂੰ ਵੀ ਯਾਰ ਮੈਂ ਪਹਿਲਾਂ ਆਹ ਕਿਹਾ ਹੁਣ ਨਾ ਕਹਾਂ।
ਬਿਲਕੁਲ।
ਤੁਸੀਂ ਉਹਨੂੰ ਵੀ ਠੀਕ ਕਹਿੰਦੇ ਹੋ, ਇਹਨੂੰ ਵੀ ਠੀਕ ਕਹਿੰਦੇ ਹੋ।
ਜੀ।
ਤੁਹਾਡਾ ਉਹ ਹਾਲ ਹੋ ਗਿਆ, ਜੇ ਗਧੀ ਮਾਰੀ ਸਾਡੇ ਨੰਦ ਕੋਪ ਤਾਂ ਗਧੀ ਮਾਰੀ ਦਾ ਨਹੀਂ ਕੋਈ ਦੋਸ਼।
ਬਿਲਕੁਲ।
ਇਸ ਕਰਕੇ ਮੈਨੂੰ ਪੰਜਾਬ ਦੇ ਵਿੱਚ ਮੈਂ ਕਈ ਵਾਰੀ ਕਿਹਾ, ਫੇਰ ਕਹਿਣ ਨੂੰ ਤਿਆਰ ਹਾਂ। ਆ ਮੈਂ ਪੰਜਾਬੀ ਯੂਨੀਵਰਸਿਟੀ ਦਾ ਸਾਰਾ ਸਟੱਡੀ ਕਰ ਰਿਹਾ ਸੀ, ਤਾਂ ਅਧਿਐਨ ਕਰ ਰਿਹਾ ਸੀ।
ਜੀ। ਹੂੰ।
ਉੱਥੇ ਜਿਹੜੇ ਪੰਜਾਬੀ ਵਾਲੇ ਨੇ ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ।
ਬਿਲਕੁਲ, ਬਿਲਕੁਲ।
ਤੇ ਜੇ ਪੰਜਾਬੀ ਵਾਲਿਆਂ ਨੂੰ, ਪੰਜਾਬੀ ਵਿਕਾਸ ਵਾਲਿਆਂ ਨੂੰ ਪੰਜਾਬੀ ਨਹੀਂ ਆਉਂਦੀ, ਦੋ ਲਾਈਨਾਂ ਦੀ ਚਿੱਠੀ ਨਹੀਂ ਕੱਢਣੀ ਆਉਂਦੀ, ਗਲਤ ਕੱਢਦੇ ਨੇ, ਤੇ ਫਿਰ ਤੁਸੀਂ ਉੱਥੋਂ ਕੀ, ਜਿੱਥੇ ਕਾਬੇ ਚੋਂ ਕੁਫਰ ਨਿਕਲਦਾ ਹੋਵੇ ਉੱਥੋਂ ਤੁਸੀਂ ਕੀ ਉਮੀਦ ਕਰਦੇ ਹੋ?
ਹੂੰ। ਕੀ ਉਮੀਦ ਕਰ ਸਕਦੇ? ਹੂੰ।
ਜਿਹੜਾ ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ, ਉਹ ਤਨਖਾਹ ਲੈਣ ਦੇ ਮਾਰੇ ਚੱਟੀ ਭਰ ਰਹੇ ਨੇ, ਹੋਰ ਤਾਂ ਕੰਮ ਨਹੀਂ ਕਰਦੇ ਕੋਈ।
ਜੀ, ਬਿਲਕੁਲ।
ਸੋ ਪੰਜਾਬ ਦੇ ਵਿੱਚ ਬੌਧਿਕ ਕੰਗਾਲੀ ਹੋਈ ਪਈ ਹੈ, ਇਸੇ ਕਰਕੇ ਸਾਡਾ ਨੌਜਵਾਨ ਜਿਹੜਾ ਕੁਰਾਹੇ ਜਾ ਰਿਹਾ।
ਹੂੰ, ਬਿਲਕੁਲ। ਹੂੰ।
ਇਹ ਕੋਈ ਨੌਜਵਾਨ ਦਾ ਕਸੂਰ ਨਹੀਂ ਹੈ, ਅਸੀਂ ਆਪ ਹੀ ਕੰਗਾਲ ਹਾਂ।
ਜੀ।
ਮੇਰੀ ਜੇਬ 'ਚ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦੇ ਕੇ ਆਪਣੀ ਇਹ ਗੱਲ ਖਤਮ ਕਰਨਾ।
ਹੂੰ।
ਇੱਥੇ ਰੋਪੜ ਅਸੀਂ ਇੱਕ ਟ੍ਰੇਨਿੰਗ ਦੇਣੀ ਸੀ, ਤਾਂ ਅਸੀਂ ਤਾਂ ਵਲੰਟੀਅਰ ਦਿੰਦੇ ਸੀ ਬਿਨਾਂ ਪੈਸੇ ਲਏ।
ਜੀ। ਬਿਲਕੁਲ।
ਇੱਕ ਸਰਕਾਰੀ ਅਦਾਰਾ ਸੀ, ਉਹਨਾਂ ਨੂੰ ਲੱਗਿਆ ਵੀ ਇਕੱਠ ਕੁੱਠ ਕਰਿਆ ਹੋਇਆ, ਅਸੀਂ ਟ੍ਰੇਨਿੰਗ ਦੀ ਚੌਧਰ ਕਰੀਏ।
ਹੂੰ। ਬਿਲਕੁਲ।
ਤੇ ਉਹਨਾਂ ਨੇ ਉੱਥੇ ਏ ਡੀ ਸੀ ਸੀਗਾ, ਏ ਡੀ ਸੀ ਨੂੰ ਕਿਹਾ ਵੀ ਇਹ ਤਾਂ ਅਸੀਂ ਆਏ ਹਾਂ ਟ੍ਰੇਨਿੰਗ ਦੇਣ, ਅਸੀਂ ਦਿਆਂਗੇ।
ਜੀ। ਹੂੰ।
ਉਹ ਏ ਡੀ ਸੀ ਕਹਿੰਦੇ ਤੁਹਾਨੂੰ ਨਹੀਂ, ਮੈਂ ਅਸੀਂ ਦਵਾਨੀ, ਅਸੀਂ ਇਹਨਾਂ ਤੋਂ ਦਵਾਨੀ ਆ, ਕਿਉਂਕਿ ਨਾ ਅਸੀਂ ਪੈਸਾ। ਕਹਿੰਦਾ ਨਾ ਅਸੀਂ ਤਾਂ।
ਮੈਨੂੰ ਕਿਹਾ ਉਹਨੇ, ਮੈਂ ਕਿਹਾ ਕੋਈ ਨਹੀਂ, ਇਹਨਾਂ ਨੂੰ ਦੇਣ ਦੋ ਟ੍ਰੇਨਿੰਗ, ਕੀ ਫਰਕ ਪੈਂਦਾ, ਇਹਨਾਂ ਤੋਂ ਹੋਣੀ ਹਾਣੀ ਹੈ ਨਹੀਂ।
ਜੀ। ਹੂੰ ਬਿਲਕੁਲ।
ਕਹਿੰਦਾ ਤੁਸੀਂ, ਮੈਂ ਕਿਹਾ ਸਾਨੂੰ ਕੋਈ ਨਾਰਾਜ਼ਗੀ ਨਹੀਂ, ਅਸੀਂ ਇੱਥੇ ਰੈਸਟ ਹਾਊਸ 'ਚ ਬੈਠੇ ਰਹਾਂਗੇ, ਜੇ ਤੁਹਾਨੂੰ ਲੱਗਿਆ ਗੜਬੜ ਅਸੀਂ ਆ ਜਾਵਾਂਗੇ, ਕਿਉਂਕਿ ਸਾਡੇ ਕੋਈ ਇਹੋ ਜਿਹਾ ਨਹੀਂ ਹੈ ਵੀ ਐਂ ਕਿਉਂ ਹੋ ਰਿਹਾ।
ਹੂੰ ਜੀ।
ਦੁਪਹਿਰੇ ਜਦ ਅਸੀਂ ਰੋਟੀ ਖਾ ਰਹੇ ਸੀ, ਬਹੁਤ ਸਾਰੇ ਉਹ ਸਾਰੇ ਟੀਚਰਾਂ ਨੂੰ ਟ੍ਰੇਨਿੰਗ ਦੇਣੀ ਸੀ, ਹੁਣ ਟੀਚਰ ਪੜ੍ਹੇ ਲਿਖੇ, ਉਹ ਟੀਚਰ ਇਕੱਠੇ ਹੋ ਕੇ ਏਡੀਸੀ ਨੂੰ ਤੇ ਮੈਨੂੰ ਘੇਰ ਲਿਆ।
ਜੀ ਬਿਲਕੁਲ। ਅੱਛਾ।
ਸਾਨੂੰ ਕਹਿੰਦੇ ਦੇਖੋ ਸਰ, ਜੇ ਸਾਡੀ ਜੇਬ 'ਚ ਕੁਛ ਹੋਊ ਤਾਂ ਹੀ ਅੱਗੇ ਜਾ ਕੇ ਦੇਵਾਂਗੇ, ਤੁਸੀਂ ਕਹਿੰਦੇ ਹੋ ਦਸ ਹਜ਼ਾਰ ਬੱਚੇ ਨੂੰ ਟ੍ਰੇਨਿੰਗ ਦਿਓ, ਸਾਡੀ ਜੇਬ 'ਚ ਹੈ ਹੀ ਕੁਛ ਨਹੀਂ, ਪੱਲੇ ਨਹੀਂ ਪਾਏ ਅੱਜ ਸਵੇਰ ਦਾ, ਖਾਲੀ ਬੈਠਿਆ ਜੇਬ 'ਚ, ਕਹਿੰਦਾ ਇੱਕ ਵੀ ਨਹੀਂ ਪਿਆ, ਸਿੱਕਾ ਵੀ ਨਹੀਂ ਪਿਆ, ਦੱਸੋ ਅਸੀਂ ਅੱਗੇ ਕੀ ਦੇਵਾਂਗੇ।
ਹੂੰ ਹੂੰ ਬਿਲਕੁਲ। ਜੀ।
ਸ਼ਾਮ ਨੂੰ ਉਹ ਏਡੀਸੀ ਤੇ ਡੀਸੀ ਨੇ ਫੈਸਲਾ ਕਰਤਾ ਵੀ ਤੁਸੀਂ ਵਾਪਸ ਜਾਓ, ਉਹਨਾਂ ਨੂੰ ਕਿਹਾ ਤੁਸੀਂ ਸਾਡਾ ਇਹ ਤੁਹਾਡੇ ਤੋਂ ਖਰਾਬ ਨਹੀਂ ਕਰਾਉਣਾ ਕੰਮ।
ਹੂੰ ਬਿਲਕੁਲ।
ਸੋ ਜਦ ਬੰਦੇ ਦੇ ਆਪਦੇ ਪੱਲੇ ਕੁਛ ਨਾ ਹੋਵੇ ਤਾਂ ਦੂਜੇ ਕਹਿੰਦਾ ਜੀ ਮੈਨੂੰ ਹੁਣ ਬੱਚਿਆਂ ਨੂੰ ਅਸੀਂ ਦੇਣਾ ਦੋਸ਼।
ਜੀ।
ਅਸੀਂ ਨੌਜਵਾਨਾਂ ਨੂੰ ਕਿੱਥੇ ਤਿਆਰ ਕਰਦੇ ਹਾਂ? ਅਸੀਂ ਤਾਂ ਆਹ ਕੁਛ ਸਿਖਾਉਂਦੇ ਹਾਂ ਵੀ ਆਪਦੇ ਲਾਲਚ 'ਚ ਜੋ ਮਰਜ਼ੀ ਕਰ ਲਓ।
ਬਿਲਕੁਲ। ਹੂੰ
ਮੈਨੂੰ ਅੱਜ ਹੁਣੀ ਗਏ ਨੇ ਉੱਠ ਕੇ ਮੇਰੇ ਕੋਲੋਂ, ਉਹ ਕਹਿੰਦੇ ਜੀ ਇੱਕ ਵਕੀਲ ਕਹਿੰਦਾ ਹੈ ਹਾਈ ਕੋਰਟ ਦਾ ਵੀ ਮੈਨੂੰ ਤਾਂ ਜੋ ਸਰਕਾਰਾਂ ਜਾਂ ਆਧਾਰ ਅਧਿਕਾਰੀ ਕਹਿਣ ਮੈਂ ਤਾਂ ਉਦਾਂ ਦਾ ਲਿਖ ਦਿੰਦਾ।
ਜੀ। ਹੂੰ
ਕਾਹਦਾ ਵਕੀਲ ਆ ਉਹ?
ਹੂੰ ਬਿਲਕੁਲ।
ਜਿਹੜਾ ਵਕੀਲ ਮਹਿਕਮੇ ਦਾ ਜੋ ਮਹਿਕਮਾ ਚਾਹੇ ਉਹ ਲਿਖਣ ਨੂੰ ਤਿਆਰ ਹੋਵੇ, ਫਿਰ ਤਾਂ ਉਹਦਾ ਇਹ ਨਹੀਂ, ਇਹ ਵਕੀਲ ਨੇ, ਇਹ ਵੀ ਸਿੱਖੀ ਦੇ ਵਕੀਲ ਹੀ ਨੇ।
ਹੂੰ ਬਿਲਕੁਲ। ਹਾਂਜੀ।
ਸੋ ਇਸ ਕਰਕੇ ਸਿੱਖੀ ਦਾ ਝਾੜ ਮਾੜਾ ਹੈ, ਸਿੱਖੀ ਦੇ ਉੱਤੇ ਹਮਲਾ ਹੈ ਮਨੂ ਸਿਮਰਤੀ ਦਾ।
ਜੀ ਬਿਲਕੁਲ।
ਉਹ ਹਮਲੇ ਦੇ ਖਿਲਾਫ ਕੋਈ ਵੀ ਨਹੀਂ ਬੋਲਦਾ, ਬਲਕਿ ਉਹ ਹਮਲਾ ਕਰਾਉਣ ਵਾਸਤੇ ਤਾਹੂ ਹੋਏ ਹੋਏ ਨੇ, ਤੇਜ਼ੀ ਨਾਲ ਤੁਰਨ ਨੂੰ ਤਿਆਰ ਨੇ, ਭੱਜ ਕੇ ਜਾਣ ਨੂੰ ਤਿਆਰ ਨੇ, ਜੱਫੀਆਂ ਪਾਉਣ ਨੂੰ ਤਿਆਰ ਨੇ।
ਹੂੰ
ਇੱਕੋ ਸ਼ਰਤ ਆ ਉਹਦੇ 'ਚ ਵੀ ਜਨਾਬ ਸਾਨੂੰ ਵੀ ਕੋਈ ਮਾੜੀ ਮੋਟੀ ਕੁਰਸੀ ਦੇ ਦਿਓ, ਜੇ ਕੁਰਸੀ ਨਹੀਂ ਦੇਣੀ ਪੀੜ੍ਹੀ ਤੇ ਬਿਠਾ ਦਿਓ, ਪੀੜ੍ਹੀ ਤੇ ਨਹੀਂ ਬਿਠਾਉਣਾ ਆਪਦੇ ਚਰਨਾਂ 'ਚ ਹੀ ਬਿਠਾ ਲਓ, ਚਰਨਾਂ 'ਚ ਬੈਠਣ ਨੂੰ ਤਿਆਰ।
ਹੂੰ ਬਿਲਕੁਲ। ਹੂੰ ਗੜਗੱਜ ਸਾਹਿਬ ਨੇ ਕਿਹਾ ਵੀ ਮੈਂ ਪੰਜਾਬ ਦੇ ਹੱਕਾਂ ਲਈ ਕੰਮ ਕੀਤਾ। ਡਾਕਟਰ ਸਾਹਿਬ ਤੁਸੀਂ ਵੀ ਕਿਹਾ ਵੀ ਉਹ ਲੱਗਦਾ ਵੀ ਹਾਂ ਉਹ ਕਰਨਗੇ, ਪਹਿਲਾ ਬਿਆਨ ਸਾਹਮਣੇ ਆਇਆ ਉਹਨਾਂ ਦਾ ਵੀ ਮੈਂ ਪੰਜਾਬੀ ਬੋਲੀ ਲਈ ਕੰਮ ਕਰਾਂਗਾ, ਪ੍ਰਵਾਸ ਬਾਰੇ ਵੀ ਉਹਨਾਂ ਨੇ ਗੱਲ ਕੀਤੀ ਹੈ ਤੇ ਪੰਜਾਬ 'ਚ ਜਿਹੜਾ ਨਸ਼ਾ ਪੈਰ ਪਸਾਰ ਹੈ ਉਹਨਾਂ ਬਾਰੇ ਵੀ ਉਹਨਾਂ ਨੇ ਗੱਲ ਕੀਤੀ ਹੈ। ਪਰ ਕਈ ਆਗੂ ਜਿਨ੍ਹਾਂ ਵਿੱਚ ਮੈਂ ਇੱਕ ਨਾਮ ਵੀ ਲਵਾਂਗਾ ਬੀਬੀ ਨਿਰਪ੍ਰੀਤ ਕੌਰ ਦਾ, ਉਹਨਾਂ ਨੇ ਕਿਹਾ ਵੀ ਇਹ ਜਥੇਦਾਰ ਨੇ ਜਿਹੜੇ ਚੋਰ ਨੇ, ਠੱਗ ਨੇ, ਇੱਥੋਂ ਤੱਕ ਕਿਹਾ ਵੀ ਮੇਰੇ ਘਰ ਦਾ ਡਾਈਨਿੰਗ ਟੇਬਲ, ਮੇਰੇ ਘਰ ਦੀਆਂ ਬੈੱਡ ਚਾਦਰਾਂ ਤੱਕ ਚੱਕ ਕੇ ਲੈ ਗਏ। ਇਹੋ ਜਿਹੇ ਆਗੂਆਂ ਦੇ ਬਿਆਨ ਵੀ ਸਾਹਮਣੇ ਆ ਰਹੇ ਨੇ, ਇਹ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਇਹ ਤਾਂ ਉਹ ਜਾਣਨ, ਇਹ ਤਾਂ ਅੰਦਰਲੀਆਂ ਗੱਲਾਂ ਨੇ ਵੀ ਉਹ ਬੀਬੀ ਠੀਕ ਕਹਿੰਦੀ ਹੈ ਜਾਂ ਉਹ ਠੀਕ ਕਹਿੰਦੇ ਨੇ।
ਹਾਂ
ਕਹਿੰਦੇ ਲੜਦਿਆਂ ਦੇ ਮਿਹਣੇ ਤੇ ਗਾਉਂਦਿਆਂ ਦੀਆਂ ਸਿੱਠਣੀਆਂ, ਇਹ ਤਾਂ ਉਹ ਬੀਬੀ ਜਾਣੇ ਇਹ ਜਾਣਨ।
ਜੀ। ਹੂੰ ਜੀ। ਹੂੰ
ਤੇ ਦੋਸ਼ ਲਾਉਣੇ ਕੋਈ ਔਖਾ ਕੰਮ ਨਹੀਂ ਹੁੰਦਾ, ਦੋਸ਼ ਕੋਈ ਵੀ ਲਾ ਸਕਦਾ, ਵੱਡੇ ਚੋਰ ਠੱਗ ਵੀ ਦੋਸ਼ ਲਾ ਦਿੰਦੇ, ਮੈਂ ਨਹੀਂ ਕਹਿੰਦਾ ਕੌਣ, ਇਹਦੀ ਵੀ ਉਦਾਹਰਨ ਦੇ ਦਿੰਦਾ।
ਬਿਲਕੁਲ। ਜੀ। ਹੂੰ
ਮੈਂ ਭਾਰਤ ਸਰਕਾਰ ਦਾ ਸਲਾਹਕਾਰ ਸੀ, ਜਿਹੜੇ ਬੰਦੇ ਪੈਸੇ ਖਾਂਦੇ ਸੀ ਡੀਸੀ ਏਡੀਸੀ, ਮੈਂ ਉਹਨਾਂ ਦੇ ਖਿਲਾਫ ਲਿਖ ਦਿੰਦਾ ਸੀ, ਉਹਨਾਂ ਦੀ ਗ੍ਰਾਂਟ ਬੰਦ ਹੋ ਜਾਂਦੀ ਸੀ।
ਹੂੰ ਜੀ। ਬਿਲਕੁਲ।
ਉਹਨਾਂ ਨੇ ਬੰਦੇ ਕੁਛ ਤਿਆਰ ਕਰੇ, ਸੋ ਕਾਲਡ ਕਾਮਰੇਡ ਕਹਿੰਦੇ ਸੀ ਆਪਦੇ ਆਪ ਨੂੰ, ਉਹਨਾਂ ਨੇ ਲਿਖਣਾ ਸ਼ੁਰੂ ਕਰਤਾ ਵੀ ਇਹ ਤਾਂ ਗੈਰ ਹਾਜ਼ਰ ਰਿਹਾ, ਇਹਨੇ ਤਾਂ ਕਦੇ ਕੰਮ ਹੀ ਨਹੀਂ ਕਰਿਆ, ਇਹ ਤਾਂ ਪੰਜ ਸਾਲ 'ਚ ਪੰਜ ਦਿਨ ਹਾਜ਼ਰ ਰਿਹਾ।
ਹੂੰ ਅੱਛਾ। ਹੂੰ
ਚਿੱਠੀਆਂ ਪਾਤੀਆਂ ਵਿਜੀਲੈਂਸ ਨੂੰ, ਉਹਨੂੰ ਉਹ ਪਰਤਾਉਣਾ ਮੇਰਾ ਤਾਂ ਮੈਂ ਹੁਣ ਸਵੇਰੇ ਚਾਰ ਵਜੇ ਉੱਠ ਕੇ ਇੱਥੋਂ ਬੱਸ ਫੜੀ ਮੰਨ ਲਓ, ਨੌ ਵਜੇ ਗੁਰਦਾਸਪੁਰ ਟ੍ਰੇਨਿੰਗ ਦੇਣ ਸਾਰੇ ਅਧਿਕਾਰੀਆਂ ਨੂੰ, ਜ਼ਿਲ੍ਹਾ ਅਧਿਕਾਰੀਆਂ ਨੂੰ ਟ੍ਰੇਨਿੰਗ ਦੇਣਾ ਮੇਰਾ ਕੰਮ ਸੀ।
ਜੀ।
ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਮਾਸਟਰਾਂ ਹੋਰਾਂ ਨੂੰ, ਉੱਥੇ ਤਾਂ ਪੂਰਾ ਲਿਖਿਆ ਹੁੰਦਾ ਸੀ, ਪੂਰੀ ਚਾਰ ਚਾਰ ਦਿਨ ਦੀ ਵਰਕਸ਼ਾਪ ਲੱਗਦੀ ਸੀ।
ਬਿਲਕੁਲ। ਹੂੰ ਬਿਲਕੁਲ।
ਕਦੇ ਮੈਂ ਸੋਲਨ ਆ, ਕਦੇ ਮੈਂ ਪਾਣੀਪਤ ਆ, ਕਦੇ ਮੈਂ ਬਰੁੰਦੀ ਜ਼ਿਲ੍ਹੇ 'ਚ ਆ, ਕਦੇ ਮੈਂ ਰਾਜਸਮੰਦ ਜ਼ਿਲ੍ਹੇ 'ਚ ਆ।
ਅੱਛਾ। ਹੂੰ ਹੂੰ ਜੀ।
ਸੋ ਇਹ ਤਾਂ ਮਤਲਬ ਮੇਰਾ ਤਾਂ ਕਦੇ ਮੈਂ ਇਹ ਊਨੇ 'ਚ ਆ, ਕਦੇ ਨਾਮ ਚ ਮੈਂ ਤਾਂ ਰੋਜ਼ ਹੀ ਬਾਹਰ ਰਹਿੰਦਾ ਸੀ।
ਜੀ। ਬਿਲਕੁਲ।
ਸਵੇਰੇ ਦੇ ਚਾਰ ਵਜੇ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਜਿਹਨੂੰ ਲਿਖਿਆ ਵੀ ਤਾਂ ਕਦੇ ਗਿਆ ਹੀ ਨਹੀਂ।
ਜੀ। ਹਾਂ।
ਸਵੇਰੇ ਚਾਰ ਵਜੇ ਉੱਠੋਂ, ਉਰੋਂ ਮੈਂ ਬੱਸ ਫੜੀ, ਦਸ ਵਜੇ ਨੌ ਵਜੇ ਗੁਰਦਾਸਪੁਰ ਟ੍ਰੇਨਿੰਗ ਸ਼ੁਰੂ ਕਰੀ, ਸ਼ਾਮ ਨੂੰ ਛੇ ਵਜੇ ਉੱਥੋਂ ਖਤਮ ਹੋਈ।
ਅੱਛਾ।
ਫਿਰ ਉਹ ਜੀਪ ਜੀ 'ਚ ਮੈਨੂੰ ਛੱਡਣ ਆਇਆ, ਬੱਸ ਕੋਈ ਮਿਲ ਨਹੀਂ ਰਹੀ ਸੀ।
ਹੂੰ।
ਬੱਸ ਆ ਕੇ ਉਹ ਜੀਪ ਖਰਾਬ ਹੋ ਗਈ ਰਸਤੇ 'ਚ ਤੇ ਆਪਣਾ ਹੁਸ਼ਿਆਰਪੁਰ ਦੇ ਲਾਗੇ ਚਾਗੇ।
ਹੂੰ। ਜੀ।
ਉੱਥੋਂ ਮੈਨੂੰ ਉਹਨਾਂ ਨੇ ਕਿਸੇ ਦੇ ਨਾਲ ਬਿਠਾਇਆ, ਉਹਨੇ ਮੈਨੂੰ ਇੱਥੇ ਮਿਲਕ ਪਲਾਂਟ ਕੋਲ ਉਤਾਰਤਾ।
ਹੂੰ।
ਇੱਥੋਂ ਮੈਂ ਇੱਕ ਟਰੈਕਟਰ 'ਚ ਬੈਠਿਆ, ਉਹਨੇ ਮੈਨੂੰ ਆ ਕੇ ਪੈਂਤੀ ਸੈਕਟਰ 'ਚ ਉਤਾਰਤਾ।
ਅੱਛਾ।
ਚਰੀ ਜਿਹੀ ਲੱਦੀ ਹੋਈ ਸੀ, ਕਹਿੰਦਾ ਜੀ ਹੁਣ ਤਾਂ ਅਸੀਂ ਬਾਹਰ ਦੀ ਜਾਣਾ, ਉਦੋਂ ਇੱਥੇ ਖੁੱਲ੍ਹਾ ਹੀ ਸੀ ਕੰਮ।
ਜੀ।
ਮੈਂ ਤੁਰ ਕੇ ਅਠਾਰਾਂ ਸੈਕਟਰ 'ਚ ਗਿਆ ਰਾਤ ਨੂੰ ਬਾਰਾਂ ਵਜੇ ਤੇ ਸਵੇਰੇ ਚਾਰ ਵਜੇ ਮੈਂ ਸੋਨੀਪਤ ਜਾ ਰਿਹਾ ਸੀ ਬੱਸ 'ਚ ਬੈਠ ਕੇ।
ਹੂੰ। ਜੀ।
ਸੋ ਜਿਹੜੇ ਬੰਦੇ ਇੰਨਾ ਲਗਾਤਾਰ ਅਠਾਰਾਂ ਅਠਾਰਾਂ ਘੰਟੇ ਰੋਜ਼ ਕੰਮ ਕਰਦੇ ਨੇ, ਦੋਸ਼ ਤਾਂ ਲੋਕ ਉਹਨਾਂ ਤੇ ਵੀ ਲਾ ਦਿੰਦੇ ਨੇ।
ਉਹਨਾਂ ਤੇ ਵੀ ਲਾਈ ਜਾਂਦੀ, ਬਿਲਕੁਲ।
ਸੋ ਬੀਬੀ ਦੇ ਦੋਸ਼ਾਂ ਬਾਰੇ ਮੈਂ ਕੁਝ ਨਹੀਂ ਕਹਾਂਗਾ, ਹਾਂ ਜਾਂ ਨਾ, ਇਹ ਤਾਂ ਉਹ ਆਪਸ ਵਿੱਚ ਜਾਣਨ।
ਹੂੰ। ਜੀ।
ਪਰ ਜਿਹੜਾ ਬੀਬੀ ਇਦਾਂ ਦੀਆਂ ਗੱਲਾਂ ਕਰ ਰਹੀ ਹੈ, ਉਹ ਮੈਨੂੰ ਐਂ ਲੱਗਦਾ ਵੀ ਉਹਦੇ 'ਚ ਵੀ ਕੋਈ ਬਹੁਤਾ ਤਹੱਮਲ ਨਹੀਂ ਹੈ।
ਹੂੰ। ਹਾਂ, ਬਿਲਕੁਲ। ਗਰਗ ਸਾਹਿਬ, ਹੁਣ ਗੱਲ ਕਰਾਂਗੇ ਪੰਜਾਬ ਦੇ ਵਿੱਚ ਜਿਹੜੇ ਨਸ਼ਾ ਤਸਕਰਾਂ ਦੇ ਘਰਾਂ ਦੇ ਵਿਰੁੱਧ ਸਰਕਾਰ ਕਾਰਵਾਈ ਕਰ ਰਹੀ ਹੈ, ਬੁਲਡੋਜ਼ਰ ਚਲਾ ਰਹੀ ਹੈ, ਉਹਨਾਂ ਬਾਰੇ।
ਜੀ ਹਾਂ,
ਪਰ ਲੋਕਾਂ ਦਾ ਇੱਕ ਪਾਸੇ ਇਹ ਮੰਨਣਾ ਵੀ ਸਰਕਾਰ ਜਿਹੜੇ ਵੱਡੇ ਤਸਕਰ ਨੇ, ਸਮਗਲਰ, ਵੱਡੇ ਮਗਰਮੱਛਾਂ, ਉਹਨਾਂ ਵਿਰੁੱਧ ਕਾਰਵਾਈ ਨਹੀਂ ਕਰ ਰਹੀ, ਚਾਹੇ ਬਰਖਾਸਤ ਪੁਲਿਸ ਅਫਸਰ ਨੇ, ਚਾਹੇ ਉਹਨਾਂ ਦੇ ਵਿੱਚ ਰਾਜਜੀਤ ਆ, ਚਾਹੇ ਉਹਨਾਂ ਦੇ ਵਿੱਚ ਗੁਰਦੀਪ ਰਾਣੋ ਵੱਡਾ ਸਮਗਲਰ ਸੀ। ਸਰ, ਉਹਨਾਂ ਦੇ ਵੀ ਘਰ ਢਾਹਣ ਦੀ ਮੰਗ ਕੀਤੀ ਜਾ ਰਹੀ ਹੈ ਲੋਕਾਂ ਵੱਲੋਂ, ਪਰ ਸਰਕਾਰ ਕਿਤੇ ਨਾ ਕਿਤੇ ਇਹ ਦਬਾ ਰਹੀ ਹੈ ਗੱਲ ਨੂੰ।
ਨਹੀਂ, ਇਹ ਘਰ ਢਾਉਣਾ ਕੋਈ ਹੱਲ ਨਹੀਂ ਹੈ।
ਹੂੰ।
ਪਹਿਲੀ ਗੱਲ, ਜਿਹੜੀ ਸਰਕਾਰ ਘਰ ਢਾਹ ਰਹੀ ਹੈ ਗਲਤ ਢਾਹ ਰਹੀ ਹੈ।
ਜੀ।
ਕੱਲ੍ਹ ਨੂੰ ਕਿਸੇ ਨੇ ਕਤਲ ਕਰਤਾ ਫਿਰ ਘਰ ਢਾਹ ਦਿਓ, ਕਿਸੇ ਨੇ ਚੋਰੀ ਕਰਤੀ ਉਹਦਾ ਘਰ ਢਾਹ ਦਿਓ, ਕਿਸੇ ਨੇ ਸਾਈਕਲ ਚੋਰੀ ਕਰ ਲਿਆ ਕਿਸੇ ਦਾ ਉਹਦਾ ਘਰ ਢਾਹ ਦਿਓ, ਫਿਰ ਤੁਸੀਂ ਘਰ ਹੀ ਢਾਉਣ ਤੇ ਲੱਗੇ ਰਹੋਗੇ।
ਹੂੰ। ਹੂੰ। ਬਿਲਕੁਲ।
ਘਰ ਢਾਉਣਾ ਬਿਲਕੁਲ ਗੈਰ ਮਨੁੱਖੀ ਕਰ ਹੈ, ਸੰਵਿਧਾਨ ਦੇ ਉਲਟ ਹੈ।
ਹੂੰ।
ਬਲਕਿ ਜਿਨ੍ਹਾਂ ਨੇ ਬੁਲਡੋਜ਼ਰ ਫੇਰੇ ਨੇ, ਚਾਹੇ ਉਹ ਯੂਪੀ 'ਚ ਫੇਰੇ ਹੋਣ ਚਾਹੇ ਇੱਥੇ ਫੇਰੇ ਹੋਣ, ਉਹਨਾਂ ਅਧਿਕਾਰੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਜੀ। ਹੂੰ।
ਜਿਨ੍ਹਾਂ ਸਿਆਸਤਦਾਨਾਂ ਨੇ ਉਹ ਬੁਲਡੋਜ਼ਰ ਫੇਰਨ ਦਾ ਹੁਕਮ ਦਿੱਤਾ ਹੈ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਹੂੰ। ਬਿਲਕੁਲ।
ਇੱਥੇ ਜਿਹੜੇ ਤਸਕਰਾਂ ਤੇ ਘਾਟ ਹੈ, ਕਹਿੰਦੇ ਜੀ ਇਹਨਾਂ ਨੇ ਬਾਂਦਰ ਵਾਧੂ ਕੱਢੇ ਹੋਏ ਸੀ, ਫਿਰ ਤੁਸੀਂ ਬਾਕੀ ਬਾਂਦਰਾਂ ਵਾਲਿਆਂ ਦੇ ਢਾਹੇ ਨੇ ਜਿਹਨੇ ਕੱਢੇ ਹੋਏ ਸੀ, ਕੱਢੇ ਸੀ ਜਾਂ ਨਹੀਂ ਕੱਢੇ ਸੀ, ਮੈਂ ਇਸ 'ਚ ਨਹੀਂ ਜਾਂਦਾ।
ਹੂੰ। ਜੀ, ਬਿਲਕੁਲ। ਹੂੰ।
ਫਿਰ ਕਹਿੰਦੇ ਨਹੀਂ ਜੀ ਇਹਨੇ ਸਰਕਾਰੀ ਜਗ੍ਹਾ ਤੇ ਬਣਾਇਆ ਹੋਇਆ ਸੀ। ਫਿਰ ਕਿਸੇ ਨੇ ਕਿਹਾ ਵੀ ਜਗ੍ਹਾ ਸਰਕਾਰੀ ਹੈ ਨਹੀਂ, ਕਹਿੰਦਾ ਇਹਨੇ ਉਸ ਪੈਸੇ ਨਾਲ ਬਣਾਇਆ ਸੀ।
ਜੀ।
ਤੁਸੀਂ ਕਿੱਥੋਂ ਇਹ ਕੱਢਿਆ ਵੀ ਉਸ ਪੈਸੇ ਨਾਲ, ਜਿਵੇਂ ਖੜੇ ਦੀ ਕੋਠੀ 'ਚ ਉਹ ਕਰ ਰਿਹਾ ਵੀ ਇਹਨੇ ਜੀ ਨਸ਼ਿਆਂ ਦੇ ਪੈਸੇ ਨਾਲ ਕਰਿਆ।
ਹਾਂ, ਬਿਲਕੁਲ।
ਇਹ ਸਾਰਾ ਤੌਰ ਤਰੀਕਾ ਹੈ, ਤੁਸੀਂ ਜਿਹਨੂੰ ਮਰਜ਼ੀ ਕਰੋ, ਇਹਨੇ ਤਾਂ ਜੀ ਚੋਰੀ ਨਾ ਕਰਿਆ। ਇਹ ਤਾਂ ਕੋਈ ਮੂੰਹ ਹਿਲਾਉਣ ਦਾ ਕੋਈ ਔਖਾ ਕੰਮ ਨਹੀਂ।
ਹੂੰ। ਬਿਲਕੁਲ।
ਇਹਨਾਂ ਸਾਰਿਆਂ ਦੀਆਂ ਜਿਨ੍ਹਾਂ ਨੇ ਬੁਲਡੋਜ਼ਰ ਫੇਰਿਆ ਗਰੀਬਾਂ ਤੇ, ਮੈਂ ਕਹਿੰਦਾ ਕਸੂਰਵਾਰ ਹੋਣਗੇ, ਉਹ ਨਸ਼ੇ ਵੇਚਦੇ ਹੋਣਗੇ।
ਹੂੰ। ਜੀ। ਹੂੰ।
ਬੁਲਡੋਜ਼ਰ ਫੇਰਨਾ ਨਾ ਹੱਲ ਹੈ, ਨਾ ਕਾਨੂੰਨ ਇਜਾਜ਼ਤ ਦਿੰਦਾ।
ਜੀ।
ਇਹ ਧੱਕਾ ਕਰਿਆ ਜਿਨ੍ਹਾਂ ਨੇ ਬੁਲਡੋਜ਼ਰ ਫੇਰਿਆ। ਇਹਨਾਂ ਸਾਰਿਆਂ ਦੀਆਂ ਜਾਇਦਾਦਾਂ ਦੇਖੋ, ਇਹਨਾਂ ਨੂੰ ਤਨਖਾਹਾਂ ਕਿੰਨੀਆਂ ਮਿਲਦੀਆਂ ਨੇ, ਜਾਇਦਾਦ ਕਿੰਨੀ, ਉਹ ਕਿੱਥੋਂ ਆਈ ਹੈ?
ਹੂੰ।
ਉਹ ਠੱਗੀ ਦੀ ਹੈ, ਉਹ ਚੋਰੀ ਦੀ ਹੈ।
ਬਿਲਕੁਲ। ਹੂੰ।
ਸਿਆਸਤਦਾਨ, ਨੌਕਰਸ਼ਾਹ, ਪੁਲਿਸ ਵਾਲੇ ਤੇ ਹੋਰ ਜਿਹੜੇ ਲੱਗੇ ਹੋਏ ਨੇ, ਜਿਹੜੇ ਫੂਡ 'ਚ, ਜਿਹੜੇ ਡਰੱਗ 'ਚ ਲੱਗੇ ਹੋਏ ਨੇ, ਇਹਨਾਂ ਸਾਰਿਆਂ ਦੀਆਂ ਜਾਇਦਾਦਾਂ ਦੇਖੋ।
ਜੀ। ਬਿਲਕੁਲ।
ਇਹ ਪੈਸੇ ਲੈ ਕੇ, ਇਹ ਮਹੀਨਾ ਲੈ ਕੇ ਠੱਗੀ ਕਰਾਉਂਦੇ ਨੇ।
ਹੂੰ।
ਤੇ ਲੋਕਾਂ ਨੂੰ ਜਾ ਕੇ ਸ਼ੀਸ਼ਾ ਦਿਖਾਉਂਦੇ ਨੇ, ਹੈ ਉਹ ਕਹਿੰਦੇ ਨੌ ਸੌ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ ਵਾਲਾ ਹਾਲ ਹੈ।
ਜੀ
ਸੋ ਇਸ ਕਰਕੇ ਇਹ ਗਲਤ ਕਰਿਆ, ਨਜਾਇਜ਼ ਕਰਿਆ, ਬਿਲਕੁਲ ਨਹੀਂ ਇਹ ਹੋਣਾ ਚਾਹੀਦਾ।
ਬਿਲਕੁਲ।
ਜਦ ਜਿੱਦੇ ਕੈਪਟਨ ਸਰਕਾਰ ਨੇ ਇਹ ਕਾਨੂੰਨ 'ਚ ਕਹਿੰਦੇ ਜੀ ਅਸੀਂ ਕਾਨੂੰਨ 'ਚ ਬਦਲਾਅ ਕਰ ਸਕਦੇ, ਉਹਦੀ ਜਾਇਦਾਦ ਤੇ ਜ਼ਬਤ ਕਰਾਂਗੇ, ਇਹ ਤਾਂ ਢਾਉਣ ਲੱਗ ਗਏ।
ਹੂੰ ਜੀ ਬਿਲਕੁਲ।
ਜ਼ਬਤ ਕਰਨਾ ਤੇ ਢਾਉਣ 'ਚ ਫਰਕ ਹੈ। ਇੱਕ ਬੰਦੇ ਨੂੰ ਤੁਸੀਂ ਜੇਲ੍ਹ 'ਚ ਪਾਤਾ, ਇੱਕ ਬੰਦੇ ਨੂੰ ਗੋਲੀ ਮਾਰਤੀ, ਦੋਹਾਂ 'ਚ ਫਰਕ ਨਹੀਂ।
ਹੂੰ ਜੀ ਬਿਲਕੁਲ।
ਸੋ ਉਹ ਜ਼ਬਤ ਕਰਨ ਵਾਲਾ ਵੀ ਕਾਨੂੰਨ 'ਚ ਪਹਿਲਾਂ ਹੀ ਲਿਖਿਆ ਹੋਇਆ ਸੀ ਉੱਨੀ ਸੌ ਪਚਾਸੀ ਦੇ ਵਿੱਚ, ਇਹਨਾਂ ਨੇ ਆਪਦੀ ਰਾਏ ਵੀ ਹਮ ਵੀ ਕਰਤਾ ਜੀ।
ਹੂੰ ਬਿਲਕੁਲ।
ਉਹ ਭਾਈ ਤੁਸੀਂ ਉਸੇ ਕਾਨੂੰਨ ਥੱਲੇ ਤਾਂ ਉਹਨੂੰ ਮਤਲਬ ਗ੍ਰਿਫਤਾਰ ਕਰ ਰਹੇ ਹੋ, ਜੇ ਉਸੇ ਕਾਨੂੰਨ ਥੱਲੇ ਗ੍ਰਿਫਤਾਰ ਕਰ ਰਹੇ ਹੋ ਉਹਦੇ 'ਚ ਤਾਂ ਪਹਿਲਾਂ ਹੀ ਹੈ, ਤੁਸੀਂ ਨਵਾਂ ਕੀ ਲਿਖ ਰਹੇ ਹੋ?
ਹਾਂ। ਬਿਲਕੁਲ। ਹੂੰ
ਇਹ ਸਾਡੇ ਪੰਜਾਬ 'ਚ ਆਹ ਵੀ ਇੱਕ ਨਵੀਂ ਕੰਗਾਲੀ ਆ ਗਈ ਵੀ ਜਿਹੜਾ ਕਿਤੇ ਹੋਇਆ ਹੋਇਆ ਨਾ ਉਹਦੀ ਨਕਲ ਮਾਰ ਕੇ ਕਹੋ ਵੀ ਨਵੀਂ ਨਕਲ ਮਾਰੀ ਹੈ, ਪੇਸ਼ ਕਰੋ ਆਪਦਾ ਬਣਾ ਕੇ।
ਜੀ
ਆ ਮੈਂ ਇੱਕ ਇੱਥੇ ਯੂਨੀਵਰਸਿਟੀ ਦਾ ਬੁੱਧੀਜੀਵੀ ਹੈ, ਉਹ ਸਾਹਮਣੇ ਪਈ ਹੈ ਡਿਕਸ਼ਨਰੀ, ਉਹ ਜਿਹੜੀ ਸੋਹਣੀ ਜਿਹੀ ਲੱਗਦੀ ਆ ਵਿਚਾਲੇ, ਆਹ ਲਾਲ ਤੋਂ ਇੱਧਰ ਲੈ, ਇਹਦੇ ਵਿੱਚ ਹਿੰਦੀ 'ਚ ਸ਼ਬਦ ਲਿਖੇ ਹੋਏ ਨੇ ਡਾਕਟਰੀ ਦੇ ਤੇ ਨਾਲ ਅੰਗਰੇਜ਼ੀ 'ਚ ਲਿਖੇ ਹੋਏ ਨੇ।
ਬਿਲਕੁਲ। ਹੂੰ ਹਾਂ ਬਿਲਕੁਲ। ਹਾਂਜੀ। ਅੱਛਾ।
ਉਹਨੇ ਅੰਗਰੇਜ਼ੀ ਵਾਲੇ ਲਿਖ ਕੇ ਨਾਲ ਹਿੰਦੀ ਵਾਲਿਆਂ ਦੇ ਪੰਜਾਬੀ ਲਿਖਤੇ, ਦੱਸਿਆ ਹੈ ਨਹੀਂ ਵੀ ਮੈਂ ਹਿੰਦੀ ਵਾਲੇ ਦੇ ਰਕਤ ਨੂੰ ਰਤ ਲਿਖਤਾ, ਆ ਰਕਤ ਕੋਸ਼ਿਕਾ ਨੂੰ ਰਤ ਕੋਸ਼ਿਕਾ ਲਿਖਤਾ, ਦੱਸੋ ਕਿਹੜੀ ਪੰਜਾਬੀ ਕਰੀਏ ਇਹਨੇ?
ਹੂੰ ਓਕੇ। ਬਿਲਕੁਲ। ਜੀ।
ਉੱਥੋਂ ਨਕਲ ਮਾਰ ਕੇ ਲਿਖਤੇ, ਪੇਸ਼ ਐਂ ਕਰਿਆ, ਦੱਸਿਆ ਹੀ ਨਹੀਂ ਵੀ ਉੱਥੇ ਹਿੰਦੀ ਦੇ ਵੀ ਸੀਗੇ।
ਹੂੰ
ਉੱਥੋਂ ਅੰਗਰੇਜ਼ੀ ਦਾ ਪੂਰਾ ਬਿਆਨ ਜਿਹੜਾ ਦਿੱਤਾ ਹੋਇਆ ਉਹਨੇ ਡਿਟੇਲ ਉਹ ਲਿਖਤੀ ਤਾਂ ਕਿ ਅਗਲੇ ਨੂੰ ਐਂ ਲੱਗੇ ਵੀ ਅੱਛਾ ਇਹ ਤੋਂ ਇਹਨੇ ਇੱਕ ਸ਼ਬਦ ਬਣਾਇਆ ਹੈ।
ਜੀ ਜੀ। ਹੂੰ ਬਿਲਕੁਲ।
ਇਹ ਇਹ ਜਦ ਸਾਡੇ ਬੁੱਧੀਜੀਵੀਆਂ ਦਾ ਇੰਨਾ ਜ਼ਿਆਦਾ ਬੇਈਮਾਨੀ ਹੋ ਗਈ ਔਰ ਪੂਰੇ ਅੰਤਰਰਾਸ਼ਟਰੀ ਪੱਧਰ ਤੇ ਉਹਦਾ ਪ੍ਰਚਾਰ ਕਰ ਰਹੇ ਨੇ।
ਹੂੰ
ਸੋ ਜਦ ਤੁਸੀਂ ਇੰਨੀ ਠੱਗੀ ਮਾਰਨੀ ਸ਼ੁਰੂ ਕਰ ਦੋ ਤੇ ਲੋਕਾਂ ਨੂੰ ਤੁਸੀਂ ਦੋਸ਼ ਦੇਈ ਜਾਓ, ਉਹੀ ਬੁੱਧੀਜੀਵੀ ਨੇ ਜਿਵੇਂ ਬੁਲਡੋਜ਼ਰ ਨੇ, ਉਹ ਬੁਲਡੋਜ਼ਰ ਪੰਜਾਬੀ ਚ ਕਰੀ ਜਾ ਰਹੇ ਨੇ।
ਜੀ। ਹੂੰ ਹਾਂ। ਬਿਲਕੁਲ।
ਸੋ ਤੁਸੀਂ ਬੁਲਡੋਜ਼ਿੰਗ ਕਰਨ ਦਾ ਮਤਲਬ ਇਹੀ ਹੁੰਦਾ ਹੈ ਵੀ ਤੁਸੀਂ ਅੰਦਰੋਂ ਖੋਖਲੇ ਹੋ, ਤੁਹਾਡੇ ਕੋਲੇ ਉਹ ਸਮੱਸਿਆ ਦਾ ਕੋਈ ਹੱਲ ਨਹੀਂ, ਤੁਸੀਂ ਆਪਦੇ ਆਪ ਨੂੰ ਚੌਧਰੀ ਬਣ ਕੇ ਕਿਸੇ ਨਾ ਕਿਸੇ ਤਰ੍ਹਾਂ ਤੁਹਾਨੂੰ ਤਾਕਤ ਮਿਲੀ ਹੋਈ ਹੈ, ਚਾਹੇ ਅਹੁਦੇ ਦੀ, ਚਾਹੇ ਪੜ੍ਹਾਈ ਦੀ, ਚਾਹੇ ਡਿਗਰੀ ਦੀ, ਕਿਸੇ ਦੀ ਵੀ, ਉਹ ਤਾਕਤ ਦੀ ਤੁਸੀਂ ਦੁਰਵਰਤੋਂ ਕਰਦੇ ਹੋ।
ਹੂੰ ਜੀ। ਜੀ। ਹੂੰ ਜੀ।
ਇਹ ਦੁਰਵਰਤੋਂ ਹੈ। ਇਹਦੇ ਨਾਲ ਨਸ਼ੇ, ਭਗਵੰਤ ਮਾਨ ਸਰਕਾਰ ਨੂੰ ਇਹ ਮੈਂ ਚੁਣੌਤੀ ਦੇਣ ਨੂੰ ਤਿਆਰ ਹਾਂ, ਮੈਨੂੰ ਚੁਣੌਤੀਆਂ ਦੇਣ ਦੀ ਆਦਤ ਨਹੀਂ।
ਹੂੰ ਜੀ। ਬਿਲਕੁਲ।
ਇਹ ਕਹਿੰਦਾ ਅਸੀਂ ਨਸ਼ੇ ਖਤਮ ਕਰ ਦਿੰਦੇ, ਜੇ ਪੰਜ ਪਰਸੈਂਟ ਵੀ ਨਸ਼ੇ ਘਟਾ ਗਏ,
ਹੂੰ
ਪੰਜ ਪਰਸੈਂਟ ਨਸ਼ੇ ਵੀ ਘਟਾ ਗਏ ਤਾਂ ਮੈਂ ਮੰਨ ਲਾਂਗਾ ਵੀ ਇਹਨਾਂ ਨੇ ਕੁਝ ਕਰਿਆ।
ਜੀ।
ਇਹ ਹੋਣਾ ਹੀ ਨਹੀਂ। ਬੂਟ ਸੈਂਟਰ ਖੋਲ੍ਹਤੇ ਉਸਨੇ, ਛੇ ਸੌ ਸੈਂਟਰ ਖੋਲ੍ਹਤੇ, ਉਹਦੇ 'ਚ ਕੀ ਹੈ, ਗੋਲੀਆਂ ਬੁਪਰੀਨੋਰਫਿਨ ਦੀਆਂ ਵਿਕ ਰਹੀਆਂ ਨੇ।
ਹਾਂ। ਜੀ। ਜੀ।
ਫਿਰ ਜੇ ਅਰੈਸਟ ਦੀ ਗੱਲ ਹੈ, ਅੱਜ ਹੀ ਖਬਰ ਦੀ ਖਬਰ ਹੈ, ਪੜ੍ਹ ਲਓ, ਦੋ ਹਜ਼ਾਰ ਬਾਈ ਦੇ ਵਿੱਚ ਸਾਢੇ ਬਾਰਾਂ ਹਜ਼ਾਰ ਬੰਦਾ ਅਰੈਸਟ ਹੋਇਆ, ਬਾਰਾਂ ਹਜ਼ਾਰ ਪੰਜ ਸੌ ਕੁਛ।
ਬਿਲਕੁਲ। ਹੂੰ
ਦੋ ਹਜ਼ਾਰ ਤੇਈ ਚ ਗਿਆਰਾਂ ਹਜ਼ਾਰ ਪੰਜ ਸੌ ਹੋਇਆ, ਚਾਰ ਸੌ ਕੁਛ, ਤੇ ਹੁਣ ਨੌ ਹਜ਼ਾਰ ਹੋਇਆ।
ਜੀ ਜੀ। ਹਾਂ ਸਰ, ਦੋ ਹਜ਼ਾਰ ਇਹਨਾਂ ਨੇ ਨਾ ਚੋਣ ਮੈਨੀਫੈਸਟੋ 'ਚ ਆਮ ਆਦਮੀ ਗੌਰਮੈਂਟ ਨੇ ਕਿਹਾ ਸੀ ਵੀ ਅਸੀਂ ਨਸ਼ਾ ਜਿਹੜਾ ਦੋ ਮਹੀਨਿਆਂ ਦੇ ਵਿੱਚ ਵਿੱਚ ਖਤਮ ਕਰ ਦਾਂਗੇ ਸਾਡੀ ਜੇ ਗੌਰਮੈਂਟ ਆ ਗਈ।
ਹੈ
ਤਾਂ ਪਹਿਲੇ ਦੋ ਮਹੀਨਿਆਂ ਦੇ ਅੰਦਰ ਅੰਦਰ, ਉਸ ਤੋਂ ਬਾਅਦ ਵੀ ਲਗਾਤਾਰ ਹੁਣ ਤੱਕ ਪੱਚੀ ਸੌ ਤੋਂ ਵੱਧ ਨੌਜਵਾਨ ਜਿਹੜਾ ਨਸ਼ੇ ਦੀ ਓਵਰਡੋਜ਼ ਦੇ ਨਾਲ ਮਰ ਜਾਂਦੇ ਨੇ, ਪਰ ਸਰਕਾਰ ਦਾ ਤਾਂ ਇਹ ਜਿਹੜਾ ਏਜੰਡਾ ਇਹ ਫਲੌਪ ਹੋ ਗਿਆ ਫਿਰ।
ਨਹੀਂ, ਮੈਂ ਤੁਹਾਡੇ ਪੱਚੀ ਸੌ ਨਾਲ ਵੀ ਸਹਿਮਤ ਨਹੀਂ ਹਾਂ।
ਹੂੰ
ਤੁਸੀਂ ਵੀ ਇੱਧਰ ਉੱਧਰ ਸੁਣ ਕੇ ਕਹਿ ਰਹੇ ਹੋ, ਕਿਸੇ ਨੇ ਇਹਦੀ ਕੋਈ ਸਟੱਡੀ ਨਹੀਂ ਕਰੀ ਵੀ ਕੌਣ ਨਸ਼ੇ ਦੀ ਓਵਰਡੋਜ਼ ਨਾਲ ਮਰਿਆ।
ਜੀ। ਹੂੰ ਜੀ।
ਇਹ ਤਾਂ ਕੋਈ ਨਸ਼ਿਆਂ ਵਾਲੀ ਤਾਂ ਗੱਲ ਛੱਡੋ, ਕਿਸਾਨਾਂ ਦੀ ਸਟੱਡੀ ਝੂਠੀ ਕਰੀ ਹੋਈ ਹੈ ਯੂਨੀਵਰਸਿਟੀਆਂ ਨੇ, ਝੂਠਾ ਲਿਖਿਆ ਸਾਰੇ ਅੰਕੜੇ।
ਹੂੰ
ਆ ਮੈਂ ਹੁਣ ਆਹ ਲਿਫਾਫਾ ਜਿਹਾ ਰੱਖ ਕੇ ਹਟਿਆ ਨਾ, ਮੈਂ ਆਰਟੀਆਈ ਚ ਮੰਗਿਆ ਸੀ ਇਹ ਤਿੰਨਾਂ ਯੂਨੀਵਰਸਿਟੀ ਤੋਂ, ਗੁਰੂ ਨਾਨਕ ਦੇਵ ਤੋਂ, ਪੰਜਾਬੀ ਯੂਨੀਵਰਸਿਟੀ ਤੋਂ ਤੇ ਐਗਰੀਕਲਚਰ ਯੂਨੀਵਰਸਿਟੀ ਤੋਂ।
ਹਾਂ। ਅੱਛਾ। ਹੂੰ ਜੀ। ਜੀ।
ਕਿਸੇ ਨੇ ਨਹੀਂ ਭੇਜਿਆ ਵੀ ਸਾਡਾ ਅੰਕੜੇ ਕੀ ਨੇ, ਭੇਜ ਤੱਕ ਸਾਨੂੰ ਪੈਸੇ ਇੰਨੇ ਮਿਲੇ ਸੀ।
ਮੈਂ ਇਹ ਅੰਕੜੇ ਸਰ ਦਾ ਟ੍ਰਿਬਿਊਨ ਦੇ ਨਿਊਜ਼ਪੇਪਰ ਵੱਲੋਂ।
ਉਹ ਟ੍ਰਿਬਿਊਨ ਚ ਕੀ ਤੁਹਾਡੇ ਖਿਆਲ 'ਚ ਹਰ ਗੱਲ ਠੀਕ ਲੱਗਦੀ ਹੈ?
ਨਹੀਂ, ਬਿਲਕੁਲ ਵੀ ਨਹੀਂ, ਹੋ ਸਕਦਾ ਇੱਧਰ ਉੱਧਰ।
ਉਹ ਨਹੀਂ, ਉਹਨਾਂ ਨੇ ਕਿਹੜੇ ਆਧਾਰ ਤੇ ਲਿਖਿਆ?
ਹਾਂ ਬਿਲਕੁਲ, ਆਧਾਰ, ਹਾਂ
ਮੈਂ ਇਹ ਨਹੀਂ ਕਹਿੰਦਾ, ਮੈਂ ਕਹਿੰਦਾ ਉਹ ਆਧਾਰ ਤਾਂ ਦੱਸਣ ਨਾ ਵੀ ਇਸ ਆਧਾਰ ਤੇ ਲਿਖਿਆ ਸੀ, ਆਹ ਸਾਡੇ ਕੋਲ ਹੈਗਾ।
ਜੀ, ਹਾਂ, ਸੋਰਸ, ਹਾਂ ਜੀ।
ਏਦਾਂ ਲਿਖਦੇ ਨਾ ਕੋਈ ਵੀ ਲਿਖ ਸਕਦਾ, ਲੋਕ ਆਰਟੀਕਲਾਂ 'ਚ ਵੀ ਲਿਖ ਦਿੰਦੇ ਨੇ।
ਤੁਹਾਨੂੰ ਲੱਗਦਾ ਵੀ ਮੌਤਾਂ ਉਹ ਤੋਂ ਜ਼ਿਆਦਾ ਹੋਣਗੀਆਂ?
ਨਹੀਂ, ਮੈਨੂੰ ਨਹੀਂ ਪਤਾ, ਮੈਂ ਕਿਵੇਂ, ਮੈਂ ਸਟੱਡੀ ਨਹੀਂ ਕਰੀ, ਮੈਂ ਲੱਗਦਾ ਦਾ ਨਹੀਂ, ਮੈਂ ਹਵਾ 'ਚ ਗੱਲ ਕਿਉਂ ਕਰਾਂ, ਮੈਨੂੰ ਕੀ ਪਤਾ ਉਹ ਘੱਟ ਨੇ ਜਾਂ ਵੱਧ ਨੇ, ਉਹਦਾ ਸਟੱਡੀ ਤੋਂ ਪਤਾ ਲੱਗੇਗਾ, ਅਧਿਐਨ ਤੋਂ ਬਿਨਾਂ ਕੋਈ ਨਹੀਂ ਪਤਾ ਲੱਗਦਾ।
ਹੂੰ ਬਿਲਕੁਲ। ਜੀ। ਹੂੰ ਹੂੰ
ਜਾਂ ਐਫ ਆਈ ਆਰਾਂ ਕੱਢਣ, ਕਿਉਂਕਿ ਜਿਹਨੇ ਖੁਦਕਸ਼ੀ ਕਰ ਲਈ ਉਹਦੀ ਐਫ ਆਈ ਆਰ ਹੋਈ ਹੋਊਗੀ, ਕੋਈ ਥਾਣੇ 'ਚ ਡੀ ਡੀ ਆਰ ਹੋਈ ਹੋਊਗੀ, ਕੋਈ ਉਹਦਾ ਪੋਸਟਮਾਰਟਮ ਹੋਇਆ ਹੋਊ, ਨਹੀਂ ਹੋਇਆ ਪਿੰਡ ਦੇ ਲੋਕਾਂ ਨੇ ਬਿਆਨ ਦਿੱਤਾ ਹੋਊ ਵੀ ਹਾਂ ਜੀ ਇਹ ਮਰਿਆ, ਕਿਤੇ ਤਾਂ ਹੋਊਗਾ ਨਾ।
ਬਿਲਕੁਲ। ਜੀ। ਹੂੰ ਜੀ।
ਜੇ ਇਹ ਵੀ ਨਹੀਂ, ਆਪਾਂ ਇਹ ਵੀ ਮੰਨ ਲਓ ਸਾਰੇ ਟ੍ਰਿਬਿਊਨ ਆਪਦੇ ਟ੍ਰਿਬਿਊਨ ਕੱਢ ਲਏ ਪੁਰਾਣੇ, ਉਹਦੇ 'ਚ ਦੇਖ ਲਓ ਵੀ ਕਿੰਨੇ ਅਖਬਾਰਾਂ 'ਚ ਖਬਰ ਤਾਂ ਲੱਗਦੀ ਹੋਈ ਹੈ, ਉਹਨਾਂ ਖਬਰਾਂ ਨੂੰ ਦੇਖ ਲਏ, ਉਹ ਬਾਕੀ ਅਜੀਤ ਵਾਲੇ ਹੋਰ ਜਗਬਾਣੀ ਵਾਲੇ ਦੇਖ ਲਏ।
ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ ਸਰ। ਹੂੰ ਹੂੰ ਜੀ।
ਸੋ ਐ ਨਹੀਂ ਹੁੰਦਾ, ਸਟੱਡੀ ਆਧਾਰ ਤੁਹਾਨੂੰ ਤੱਥਾਂ ਤੇ ਕਰਨੀ ਪਊਗੀ।
ਬਿਲਕੁਲ।
ਸੋ ਜਿਹੜਾ ਇਹ ਬੁਲਡੋਜ਼ਰ ਕਲਚਰ ਹੈ ਇਹ ਵੀ ਗਲਤ ਹੈ, ਇਹਦੇ ਨਾਲ ਨਸ਼ੇ ਨਹੀਂ ਹਟਣੇ। ਜੇ ਇਹਨਾਂ ਨੇ ਇਹਨਾਂ ਦੀ ਗੱਲ ਮੰਨ ਲਈਏ, ਸਾਢੇ ਗਿਆਰਾਂ ਪਲੱਸ ਸਾਢੇ ਬਾਰਾਂ ਚੌਵੀ ਹੋ ਗਿਆ, ਠੀਕ ਹੈ, ਤੇ ਚੌਵੀ ਤੇ ਪਲੱਸ ਨੌ ਤੇਤੀ, ਤੇਤੀ ਹਜ਼ਾਰ ਬੰਦਾ ਅਰੈਸਟ ਕਰ ਲਿਆ, ਤੇ ਜਿਹਨਾਂ ਜਗ੍ਹਾ ਤਾਂ ਛੱਬੀ ਹਜ਼ਾਰ ਦੀ ਹੈ, ਉਹ ਤੇਤੀ ਹਜ਼ਾਰ ਕਿੱਥੇ ਬਿਠਾਇਆ, ਉਹਦਾ ਕੀ ਬਣਿਆ?
ਹੂੰ ਜੀ। ਜੀ ਬਿਲਕੁਲ। ਹਾਂਜੀ। ਹੂੰ ਹੂੰ ਬਿਲਕੁਲ।
ਫਿਰ ਜਿੰਨੇ ਅਰੈਸਟ ਕਰੇ, ਕੇਸ ਬਣਾਏ, ਉਹ ਕੇਸ ਕੋਰਟ 'ਚ ਚੱਲੇ ਕਿ ਨਹੀਂ ਚੱਲੇ, ਕਾਗਜ਼ ਚਲਾਨ ਪੇਸ਼ ਹੋਏ?
ਜੀ।
ਤੁਸੀਂ ਕਾਗਜ਼ਾਂ 'ਚ ਕਹੀ ਜਾਓ, ਦਿਖਾਵਾ ਵੀ ਅਸੀਂ ਆਏ ਆਏ ਆਏ। ਇੱਕ ਲਾਸਟ ਗੱਲ ਕਹਿ ਕੇ ਇਹਨੂੰ ਮੈਂ ਖਤਮ ਕਰਦਾ। ਇਹਨਾਂ ਦਾ ਹਾਲ ਕੀ ਹੈ, ਇਹ ਕੰਮ ਬਹੁਤ ਔਖਾ ਹੁੰਦਾ ਹੈ, ਕੌਂ ਉਡਾਉਣੇ ਬਹੁਤ ਔਖਾ ਕੰਮ ਹੁੰਦਾ ਖੇਤ 'ਚੋਂ।
ਹੂੰ ਜੀ। ਬਿਲਕੁਲ।
ਬਾਜਰੇ ਦੇ ਸਿੱਟੇ ਖਾਂਦੇ ਸੀ, ਹੋਰ ਖਾਂਦੇ ਸੀ, ਛੱਲੀਆਂ ਖਾ ਜਾਂਦੇ ਸੀ।
ਹਾਂ, ਛੱਲੀਆਂ ਖਾ ਜਾਂਦੇ ਸੀ ਜੀ।
ਉਹ ਕੋਈ ਬੰਦਾ ਵਿਹਲੜ ਸੀਗਾ, ਉਹ ਭਰਾ ਉਹਦਾ ਰੋਜ਼ ਕੰਮ ਕਰਿਆ ਕਰੇ, ਉਹ ਆ ਕੇ ਕਹੇ ਮੈਂ ਥੱਕ ਗਿਆ, ਮਾਂ ਨੂੰ ਦੁੱਧ ਦੱਧ ਪਿਲਾਵੇ। ਕਹਿੰਦਾ ਲੈ ਐਵੇਂ ਮਾਂ ਤੂੰ ਇਹਨੂੰ ਦੁੱਧ ਪਿਲਾਈ ਜਾਂਦੀ, ਇਹ ਕਿਹੜੇ ਕੰਮ ਹੈ?
ਹੂੰ
ਲੈ ਕੱਲ ਨੂੰ ਕਹਿੰਦਾ ਮੈਂ ਜਾਊਂਗਾ। ਉਹ ਭਰਾ ਕਹਿੰਦਾ ਚੱਲ ਤੂੰ ਚਲਾ ਜਾਈਂ। ਉਹ ਗਿਆ, ਜਾ ਕੇ ਸੌਂ ਗਿਆ, ਸ਼ਾਮ ਨੂੰ ਉੱਠ ਕੇ ਆ ਗਿਆ, ਉਹ ਖੇਤ ਉਜਾੜ ਗਏ ਕੌਂ ਸਾਰੇ, ਤੇ ਆ ਕੇ ਕਹਿੰਦਾ ਕੀ ਹੁਣ ਦੱਸ?
ਜੀ। ਹੂੰ ਬਿਲਕੁਲ।
ਕਹਿੰਦਾ ਉੱਥੇ ਤਾਂ ਕੁਝ ਹੋਇਆ ਹੀ ਨਹੀਂ, ਮੈਂ ਤਾਂ ਆਰਾਮ ਨਾਲ ਸੌਂ ਕੇ ਆ ਗਿਆ।
ਜੀ।
ਕਹਿੰਦਾ ਹੁਣ ਖੇਤ ਦਾ ਹਾਲ ਜਾ ਕੇ ਦੇਖ ਕੀ ਹੈ।
ਬਿਲਕੁਲ।
ਸੋ ਇਹ ਉਹ ਨੇ ਕੌਂ ਉਡਾਉਣ ਵਾਲੇ, ਇਹਨਾਂ ਨੂੰ ਪਤਾ ਨਹੀਂ ਵੀ ਇੰਨਾ ਸੌਖਾ ਕੰਮ ਨਹੀਂ ਹੈ ਇਹ।
ਹੂੰ ਡਾਕਟਰ ਸਾਹਿਬ, ਇੱਕ ਬਸ ਲਾਸਟ ਸਵਾਲ ਹੋਰ ਆ, ਕਿਸਾਨੀ ਅੰਦੋਲਨ ਦੀ ਵੀ ਆਪਾਂ ਗੱਲ ਕਰ ਲੈਂਦੇ ਹਾਂ, ਚਲੋ ਇਹ ਅਲੱਗ ਸੀ ਟੌਪਿਕ, ਪਰ ਮੈਂ ਸੋਚਿਆ ਵੀ ਕਰ ਲੈਂਦੇ ਹਾਂ। ਉੱਨੀ ਮਾਰਚ ਨੂੰ ਕੇਂਦਰ ਨਾਲ ਦੁਬਾਰਾ ਫਿਰ ਮੀਟਿੰਗ ਹੋਣੀ ਆ ਕਿਸਾਨਾਂ ਦੀ, ਤੁਸੀਂ ਤੁਹਾਨੂੰ ਲੱਗਦਾ ਵੀ ਕੋਈ ਮਸਲਾ ਹੱਲ ਹੋ ਸਕਦਾ ਇਸ ਵਾਰ?
ਕੋਈ ਮਸਲਾ ਨਹੀਂ ਹੱਲ ਹੋਣਾ।
ਹੂੰ
ਐਤਕੀ ਭਗਵੰਤ ਮਾਨ ਨੇ, ਉਹ ਭਾਵੇਂ ਮੈਂ ਉਹਨੂੰ ਜਾਤੀ ਕਹਿਣਾ, ਪਰ ਕਿਸਾਨ ਜਥੇਬੰਦੀਆਂ ਆਪਦੇ ਹੰਕਾਰ 'ਚ ਫਸੀਆਂ ਰਹੀਆਂ, ਉਹਨਾਂ ਨੂੰ ਇਹ ਅੰਦਾਜ਼ਾ ਹੀ ਨਹੀਂ ਹੋਇਆ ਵੀ ਜਿਹੜਾ ਭਗਵੰਤ ਮਾਨ ਮੀਟਿੰਗ 'ਚੋਂ ਉੱਠ ਕੇ ਚਲਾ ਗਿਆ ਇਹ ਕਹਿ ਕੇ ਵੀ ਲਾੜੋ ਜ਼ੋਰ, ਉਹਦੀ ਤਿਆਰੀ ਨਹੀਂ ਕਰੀ।
ਜੀ। ਹੂੰ ਚਲਾ ਗਿਆ। ਹਾਂ।
ਜੇ ਕਿਸਾਨ ਤਕੜਾ ਤਾਕਤ ਆਪਦੀ ਦਿਖਾਉਣੀ, ਇੱਥੇ ਪੰਜ ਸੌ ਬੰਦਾ ਇਕੱਠਾ ਕਰਨਾ ਇਹਨਾਂ ਵਾਸਤੇ ਕੋਈ ਔਖਾ ਕੰਮ ਨਹੀਂ ਸੀ, ਬੰਦੇ ਗੁਰਦੁਆਰੇ 'ਚ ਠਹਿਰ ਜਾਂਦੇ, ਠਾ ਠਾ ਆਪਦਾ ਊਂ ਸਾਦੇ ਕੱਪੜੇ ਜਾ ਕੇ ਇੱਥੇ ਝੰਡੇ ਲੈ ਕੇ ਖੜ ਜਾਂਦੇ।
ਬਿਲਕੁਲ। ਹੂੰ। ਹੂੰ ਜੀ।
ਇਹ ਕੋਈ ਔਖਾ ਕੰਮ ਨਹੀਂ ਸੀ, ਇਹ ਕਰ ਨਹੀਂ ਸਕੇ। ਇਹਨਾਂ ਨੂੰ ਇਹੀ ਰਿਹਾ ਵੀ ਸਾਨੂੰ ਕਿਹਨੇ ਕੁਛ ਕਹਿਣਾ।
ਹੂੰ
ਜਦ ਬੰਦੇ ਨੂੰ ਕੋਈ ਕੁਛ ਨਾ ਕਹੇ, ਉਹ ਜ਼ਿਆਦਾ ਐ ਹੋ ਜਾਂਦਾ ਵੀ ਹੁਣ ਮੈਨੂੰ ਨਹੀਂ ਕੋਈ ਰੋਕ ਸਕਦਾ।
ਜੀ।
ਐਤਕੀ ਇਹਨਾਂ ਨਾਲ ਪਹਿਲੀ ਵਾਰੀ ਹੋਇਆ, ਇਹਨਾਂ ਦੇ ਟਰੈਕਟਰ ਅਗਲਿਆਂ ਨੇ ਅੰਦਰ ਕਰਤੇ, ਇਹਨਾਂ ਨੂੰ ਅੱਗੇ ਟੱਪਣ ਨਹੀਂ ਦਿੱਤਾ, ਤੇ ਤਾਂ ਇਹਨਾਂ ਨੂੰ ਥੋੜ੍ਹੀ ਜਿਹੀ ਆਈ ਹੈ ਵੀ ਅੱਛਾ ਸਾਨੂੰ ਐਂ ਵੀ ਹੋ ਸਕਦਾ।
ਹੂੰ ਜੀ। ਹੂੰ ਬਿਲਕੁਲ।
ਨਹੀਂ ਤਾਂ ਤਾਂ ਰਾਜ ਕਰਦੇ ਸੀ ਕਿ ਇਹ ਰਾਜ ਕਰਦੇ ਕਰਦੇ ਭੁੱਲ ਹੀ ਗਏ ਵੀ ਟ੍ਰੇਡ ਯੂਨੀਅਨ 'ਚ ਅਸੀਂ ਕੀ ਕਰਨਾ, ਭੁੱਲ ਹੀ ਗਏ ਕਿ ਦੂਜੀ ਧਿਰ ਕੀ ਕਰ ਸਕਦੀ ਹੈ।
ਹੂੰ ਬਿਲਕੁਲ।
ਸੋ ਇਸ ਕਰਕੇ ਇਹਦੀ ਦੋਨੇ ਤਰ੍ਹਾਂ 'ਚ ਕੀ ਹੋ ਰਹੀਆਂ ਨੇ, ਪਰ ਭਗਵੰਤ ਮਾਨ ਨੇ ਜ਼ਿਆਦਤੀ ਬਹੁਤ ਕਰੀ ਹੈ ਔਰ ਭਗਵੰਤ ਮਾਨ ਨੇ ਕੇਂਦਰ ਏਜੰਟ ਬਣ ਕੇ ਜ਼ਿਆਦਤੀ ਕਰੀ ਹੈ।
ਹੂੰ ਜੀ।
ਇੱਦਾਂ ਨਹੀਂ ਹੈ ਵੀ ਤੁਸੀਂ ਕਿਸਾਨਾਂ ਦੇ ਟਰੈਕਟਰ ਅੰਦਰ ਕਰ ਲਓ, ਤੁਸੀਂ ਮੀਟਿੰਗ 'ਚੋਂ ਉੱਠ ਕੇ ਚਲੇ ਜਾਓ, ਜਾ ਲਾ ਲਓ ਜ਼ੋਰ, ਇਹ ਕੋਈ ਤਰੀਕਾ ਨਹੀਂ ਹੈ, ਗਲਤ ਹੈ। ਉਹਨੇ ਮਰਿਆਦਾ ਨਹੀਂ ਰੱਖੀ, ਮਰਿਆਦਾ ਤੋੜੀ ਹੈ, ਕਿਸਾਨੀ ਦੇ ਉਲਟ ਕੰਮ ਕਰਿਆ। ਪਰ ਕਿਸਾਨੀ ਜਿਹੜੀ ਜਿੰਨੀ ਅਵੇਸਲੀ ਸੀ, ਜਿਸ ਤਰੀਕੇ ਨਾਲ ਸੀ, ਉਹ ਕੇਂਦਰ ਬੈਠਾ ਹੱਸ ਰਿਹਾ।
ਜੀ। ਹੂੰ ਬਿਲਕੁਲ। ਸੋ
ਸੋ ਪੰਜਾਬ ਦੀਆਂ ਹਾਲਤਾਂ 'ਚ ਨਸ਼ੇ ਦੇ ਉੱਤੇ ਵੀ, ਬੁਲਡੋਜ਼ਰ ਕਲਚਰ ਦੇ ਉੱਤੇ ਵੀ, ਕਿਉਂਕਿ ਯੂਪੀ ਸੀ ਉਹ ਕਹਿੰਦੇ ਲੈ ਪੰਜਾਬ 'ਚ ਵੀ ਹੋ ਗਿਆ ਤੁਹਾਡੇ, ਤੇ ਆ ਸਿੱਖਾਂ ਦੀ ਆਪਸੀ ਲੜਾਈ ਦੇ ਵਿੱਚ ਵੀ, ਬ੍ਰਾਹਮਣਵਾਦ ਸਿੱਖੀ ਦੇ ਵਿੱਚ ਵਾੜਨ, ਵਿਪਰਵਾਦ ਵਾੜਨ 'ਚ ਵੀ, ਤੇ ਕਿਸਾਨਾਂ ਨੂੰ ਕੁੱਟਣ 'ਚ ਵੀ, ਇਹ ਪੂਰਾ ਕੇਂਦਰ ਜੋ ਚਾਹੁੰਦਾ ਉਹ ਹੋਇਆ ਪੰਜਾਬ 'ਚ।
ਹੂੰ ਬਿਲ ਬਿਲਕੁਲ। ਹੂੰ ਬਿਲਕੁਲ। ਹੂੰ ਬਿਲਕੁਲ। ਸੋ ਉਮੀਦ ਕਰਦੇ ਹਾਂ ਜਿਹੜਾ ਸਿੱਖ ਸਿਆਸਤ ਜੋ ਜੋ ਵੀ ਖਲਾਅ ਪੈਦਾ ਹੋਇਆ ਜਾਂ ਪੰਜਾਬ 'ਚ ਜੋ ਵੀ ਨਸ਼ੇ ਚੱਲ ਰਹੇ ਨੇ ਜਾਂ ਉਹਨਾਂ ਵਿਰੁੱਧ ਕਾਰਵਾਈ ਹੋ ਰਹੀ ਹੈ, ਉਹ ਹੋਰ ਅੱਗੇ ਸੁਖਾਵੇਂ ਢੰਗਾਂ ਨਾਲ ਜਾਂ ਹੋਰ ਵਧੀਆ ਤਰੀਕੇ ਨਾਲ ਹੋਊਗੀ। Thank you.